ਕੁੜੇ ਐ ਪਈਆਂ ਲੰਮੀ ਤਾਣੀ, ਕੋਈ ਕੰਮ ਧੰਦੇ ਦਾ ਡੱਕਾ ਤੋੜ ਲੈ। ਆਹ ਦੇਖ ਲੈ ਕਿਵੇਂ ਖਲਾਰਾ ਪਾਇਆ ਪਿਆ। ਖੜੀ ਹੋ ਜਾ, ਮੈਂ ਤੈਨੂੰ ਕਹਿਨੀ ਆ, ਕੰਧਾਂ ਨੂੰ ਨਹੀਂ ਕਹਿੰਦੀ। ਚੱਕ ਦੇ
ਕੀ ਹੈ ਮੰਮੀ, ਕੀ ਸਾਰਾ ਦਿਨ ਤੁਸੀਂ ਏਦਾਂ ਹੀ ਬੋਲਦੇ ਰਹਿੰਦੇ ਹੋ? ਕੀ ਕਰਤਾ ਮੈਂ?
ਆ ਸਮਾਨ ਚੱਕ ਦੇ, ਬੁਰਾ ਲੱਗਦਾ, ਆਏ ਗਏ ਦਾ ਘਰ ਹੈ, ਅਗਲਾ ਕੀ ਕਹੂਗਾ?
ਕੀ ਕਹੂਗਾ? ਕੌਣ ਕਹੂਗਾ ਮੈਨੂੰ ਦੱਸੋ, ਮੈਂ ਪੁੱਛਦੀ ਉਹਨੂੰ ਜਿਹੜਾ ਕਹੂਗਾ।
ਲੈ ਤੂੰ ਲੋਕਾਂ ਨਾਲ ਤਾਂ ਨੀ ਲੜਨਾ, ਕੰਮ ਤਾਂ ਆਪਣੇ ਘਰ ਦੇ ਨੇ। ਕਿੱਡੀ ਕੁ ਵੱਡੀ ਗੱਲ ਆ।
ਤੁਸੀਂ ਆਪ ਵੀ ਕਰ ਸਕਦੇ ਹੋ ਨਾ, ਪਾਲੀ ਕਰ ਦੇਗੀ, ਮੈਂ ਕਿਉਂ ਕਰਾਂ? ਮੈਂ ਤੁਹਾਡੇ ਘਰ ਦੀ ਨੌਕਰ ਥੋੜਾ ਆ।
ਪਾਲੀ ਨੂੰ ਨਾ ਰੋਜ਼ ਦੀ ਤਨਖਾਹ ਨਹੀਂ ਮਿਲਦੀ, ਠੀਕ ਹੈ? ਮੈਂ ਬੇਬੇ ਪਸ਼ੂਆਂ ਦਾ ਕਰਿਆ ਹੀ, ਹਜੇ ਨੇ ਰੋਟੀ ਬਣਾਈ ਨਹੀਂ।
ਹੈਲੋ, ਫਿਰ ਮੈਨੂੰ ਵੀ ਤਨਖਾਹ ਨਹੀਂ ਮਿਲਦੀ, ਸਮਝ ਆਈ?
ਲੈ
ਤੈਨੂੰ ਫਿਰ ਰੋਟੀ ਨਹੀਂ ਮਿਲਦੀ ਅੱਜ, ਆਪਦੀ ਬਣਾ ਕੇ ਖਾ ਲਈ।
ਤੈਨੂੰ ਮੈਂ ਤਨਖਾਹ ਤੇ ਰੱਖਾਂ?
ਕਿਹਨੇ ਕਿਹਾ ਵੀ ਮੈਨੂੰ ਰੋਟੀ ਨਹੀਂ ਮਿਲਦੀ?
ਮੈਂ ਕਿਹਾ।
ਹਾਂ ਫਿਰ ਨਹੀਂ ਮਿਲਦੀ।
ਤੂੰ ਕਹੇਂਗੀ?
ਹਾਂ,
ਤੂੰ ਹੁੰਨੀ ਕੌਣ ਐ ਐਡੀ ਗੱਲ ਮੈਨੂੰ ਕਹਿਣ ਵਾਲੀ?
ਮੈਂ ਇਸ ਘਰ ਦੀ ਵੱਡੀ ਨੂੰਹ।
ਓਏ ਚੁੱਪ ਕਰਕੇ ਬਹਿ ਜਾ, ਜਿਹੜੇ ਹਿਸਾਬ ਨਾਲ ਤੂੰ ਆਈ ਹੈ ਨਾ, ਮੈਨੂੰ ਪਤਾ ਕਿੰਨੀ ਕੁ ਵੱਡੀ ਨੂੰਹ ਆ।
ਕਿਉਂ, ਤੇਰੇ ਕਹਿਣ ਦਾ ਮਤਲਬ ਕੀ ਹੈ?
ਲੈ ਵਿਆਹ ਕੇ ਲਿਆਂਦੀ ਆ ਇਹ, ਕੋਈ ਨਿਕਲ ਕੇ ਨਹੀਂ ਆਈ।
ਹਾਂ ਆਹੋ, ਨਾਲੇ ਸਾਰੇ ਮੈਂ ਫਰਜ਼ ਪੂਰੇ ਕਰ ਰਹੀ ਹਾਂ, ਠੀਕ ਹੈ?
ਵਿਆਹ ਕੇ ਗਾਜੇ ਬਾਜੇ ਨਾਲ ਵਿਆਹ ਕੇ ਲਿਆਂਦੀ ਆ ਇਹ, ਕਿਵੇਂ ਬੋਲਦੀ ਆ।
ਆ ਤੇਰੇ ਵਾਂਗੂ ਮੰਜੇ ਤੇ ਨਹੀਂ ਚੜੀ ਰਹਿੰਦੀ ਸਾਰਾ ਦਿਨ।
ਕੀ ਮੰਜੇ ਤੇ ਚੜੀ ਰਹਿੰਦੀ ਆ ਮੈਂ? ਦੱਸੀ ਜਰਾ ਮੈਨੂੰ, ਕੀ ਮੰਜੇ ਤੇ
ਤੂੰ
ਆਹ ਦੇਖ, ਇੱਕ ਮਿੰਟ ਬੇਬੇ, ਮੈਨੂੰ ਦੇਖ ਲੈਣ ਦੇ
ਚੜੀ ਰਹਿੰਦੀ ਆ?
ਪਰੇ ਹੋ, ਮੈਂ ਤੂੰ ਪਰਾਂ ਹੋ
ਨਾ। ਇੱਕ ਮਿੰਟ,
ਨਹੀਂ ਨਹੀਂ, ਤੂੰ ਮੇਰੇ ਨਾਲ ਗੱਲ
ਜਾ।
ਤੂੰ ਬੋਲਦੀ ਕਿਵੇਂ ਐ?
ਨਹੀਂ, ਤੂੰ ਕਿਵੇਂ ਬੋਲਦੀ ਆ ਤੂੰ ਦੱਸ।
ਮੇਰੀ ਗੱਲ ਸੁਣ ਲੈ, ਡੇਢ ਗਿੱਠੀ ਜੀ ਨਾ ਮੈਂ ਧਰਤੀ 'ਚ ਵਾੜ ਦੂੰ।
ਹੈਲੋ, ਭਾਵੇਂ ਡੇਢ ਗਿੱਠੀ ਸੀ, ਪਰ ਮੇਰੇ ਪਿਓ ਨੇ ਨਾ ਇਹੀ ਕੱਦ ਪਿੱਛੇ ਇੰਨੇ ਨੋਟ ਭੇਜੇ ਸੀ।
ਤੇਰੇ ਪਿਓ ਨੇ ਨਾ ਤੈਨੂੰ ਪੈਸਾ ਤਾਂ ਦਿੱਤਾ, ਤੂੰ ਪੂਰੀ ਨਹੀਂ ਹੈਗੀ।
ਬੂਮਾ ਮਰ ਜਾਣੀ ਨੀ ਇਹ ਪਸਤੌਲ
ਜੇ ਤੂੰ ਪੂਰੀ ਸੀ ਘੱਟੋ ਘੱਟ, ਫਿਰ ਤੇਰੇ ਪਿਓ ਨੇ ਕੀ ਦੇਤਾ ਇਹ ਤਾਂ ਦੱਸ।
ਮੇਰੇ ਪਿਓ ਨੇ ਕੁਝ ਨਹੀਂ ਦਿੱਤਾ ਮੈਨੂੰ, ਸੰਸਕਾਰ ਸਭ
ਪਰ ਤੁਹਾਡੇ ਕੋਲ ਹੈ ਹੀ ਕੁਛ ਨਹੀਂ ਸੀ,
ਨੇ ਬਸ ਕਰ ਜਾ,
ਕੁਝ ਸੀਗਾ।
ਨੰਗਾ ਦਾ ਟੱਬਰ ਸੀ।
ਪਸਤੌਲ ਜਿਹਦੀ ਤੀਵੀਂ ਐ, ਬੋਲਦੀ ਦੇਖ ਲੈ, ਲੱਤਰ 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 ਜੀਭ ਚੱਲ ਜੇ ਤੇਰੀ। ਚੁੱਪ ਕਰਕੇ ਬਹਿ ਜਾ।
ਜੇ ਕਿਤੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਤੁਹਾਡਾ ਟੱਬਰ ਇਹੋ ਜਿਹਾ, ਮੈਂ ਤਾਂ ਇਸ ਘਰ ਦੇ ਵਿੱਚ ਕਦੇ ਵਿਆਹ ਹੀ ਨਾ ਸੀ ਕਰਾਉਣਾ।
ਲੋਕ ਨਾ ਐਵੇਂ ਨਹੀਂ ਕਹਿੰਦੇ ਆ, ਬਿੱਲੀਆਂ ਅੱਖਾਂ ਵਾਲੇ ਉਹੀ ਭੈੜੇ ਹੁੰਦੇ ਆ।
ਨੀ ਮੇਰੀ ਗੱਲ ਸੁਣ ਲੈ, ਬਿੱਲੀਆਂ ਅੱਖਾਂ ਵਾਲੀ ਤੀਵੀਂ ਤੇ ਮੁੱਛਾਂ ਵਾਲੀ ਤੀਵੀਂ ਪੂਰੀ ਖਤਰਨਾਕ ਹੁੰਦੀ ਆ, ਖਤਰਨਾਕ। ਉਹੀ ਚੀਜ਼ ਤੂੰ ਐ।
ਅੱਛਾ, ਜੇ ਮੈਥੋਂ ਇੰਨੀ ਤਕਲੀਫ ਹੈ ਤਾਂ ਠੀਕ ਹੈ, ਮੈਂ ਤੁਹਾਡਾ ਘਰ ਛੱਡ ਕੇ ਚਲੇ ਜਾਨੀ ਆ।
ਹਾਂ
ਵਗ ਜਾ।
ਔਰ ਮੇਰੇ ਬਾਪ ਨੇ ਜਿਹੜਾ ਟਰੱਕ ਭਰ ਕੇ ਦਾਜ ਭੇਜਿਆ ਸੀ ਨਾ, ਤੇ ਜਿਹੜਾ ਇੰਨਾ ਸੋਨਾ ਪਾਇਆ ਸੀ, ਉਹ ਸਾਰਾ ਮੈਨੂੰ ਮੋੜ ਦੋ।
ਲੈ ਦੇਖ ਲੈ, ਲੈ ਦੇ ਨਾ, ਮੋੜਦਾ ਕੌਣ ਹੁੰਦਾ ਹੁਣ? ਇਹਦਾ ਮਤਲਬ ਤੂੰ ਸਾਥੋਂ ਵਾਪਸ ਕਰਾਵੇਂਗੀ?
ਨਾ ਤੂੰ ਸਾਡੇ ਮੁੰਡੇ ਨਾਲ ਰਹੀ ਨਹੀਂ ਹੈਗੀ ਇੰਨਾ ਟਾਈਮ।
ਹਾਂ ਹਾਂ ਰਹੀ ਨਹੀਂ।
ਹਾਂ, ਸਾਡੇ ਘਰੇ ਨਹੀਂ ਰਹੀ।
ਇੱਕ ਮਿੰਟ, ਮੋੜਨਾ ਤਾਂ ਫਿਰ ਮੈਨੂੰ ਆਉਂਦਾ ਹੈ ਬੇਬੇ, ਤੂੰ ਇਹ ਨਾ ਸੋਚ, ਸਾਰੇ ਤਰੀਕੇ ਆਉਂਦੇ ਨੇ ਕੋਰਟ 'ਚ ਕਿੱਦਾਂ ਸਮਾਨ ਲਈਦਾਗਾ।
ਲੈ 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 ਤਰੀਕੇ ਖੇਡ ਕੇ ਦੇਖ ਲੈ ਭਾਈ, ਸਮਾਨ ਨਹੀਂ ਹੁਣ ਮੁੜਦਾ, ਗਈਆਂ ਆਈਆਂ ਗੱਲਾਂ ਹੈ, ਗੰਗਾ ਗਏ ਕਿਤੇ ਫੁੱਲ ਮੁੜਦੇ ਨੇ? ਬਾਹ ਨਹੀਂ ਤੇਰੇ ਕੰਮ ਕਰ ਆਪਦਾ,
ਤੂੰ ਉੱਥੇ ਖੜਾ ਕੀ ਕਰਦਾ? ਉਰੇ ਆ।
ਸੱਦ ਲੈ ਸੱਦ ਲੈ।
ਤੂੰ ਉਹਨੂੰ ਕੀ ਕਹਿਣੀ ਆ, ਤੂੰ ਸਾਡੇ ਨਾਲ ਗੱਲ ਕਰ।
ਹਾਂ
ਕਿਉਂ, ਉਹਦੇ ਨਾਲ ਵੀ ਗੱਲ ਕਰੂੰਗੀ ਜਿਹੜਾ ਘੁੱਗੂ ਬਣ ਕੇ ਸਾਰਾ ਦਿਨ ਖੜਾ ਰਹਿੰਦਾ ਨਾ ਉਰੇ।
ਉਹ ਬੋਲਦਾ ਹੀ ਨਹੀਂ ਹੈਗਾ, ਠੀਕ ਹੈ? ਤੇਰੇ ਵਰਗਾ ਨਹੀਂ ਹੈਗਾ ਉਹ, ਤੇਰੇ ਵਰਗਾ ਹੈ ਹੀ ਨਹੀਂ ਉਹ।
ਨਹੀਂ ਭਾਈ ਤੂੰ ਚੁੱਪ ਕਰ ਜਾ, ਇਹ ਤਾਂ ਸਾਰਾ ਪਿੰਡ ਆ ਜੇ ਨਾ, ਇਹ ਤਾਂ ਤਾਂ ਨਹੀਂ ਹਾਰਦੀ।
ਤਾਂ ਨਹੀਂ ਹਾਰਦੀ, ਆਪਾਂ ਹਾਰ ਜਾਂਗੇ ਧੀਏ, ਚੁੱਪ ਕਰ ਜਾ।
ਇਹਦੀ ਮਾਂ ਨੇ ਸਿਰਫ ਇਹਨੂੰ ਬੋਲਣੀ ਸਿਖਾਇਆ, ਹੋਰ ਕੁਝ ਸਿਖਾਇਆ ਤੈਨੂੰ?
ਹਾਂ।
ਨਾ ਤੈਨੂੰ ਕੰਮ ਕਰਨਾ ਆਉਂਦਾ ਕੋਈ?
ਜਦੋਂ ਤੁਸੀਂ ਮੇਰਾ ਰਿਸ਼ਤਾ ਲੈਣ ਗਏ ਸੀਗੇ, ਇੱਕ ਮਿੰਟ, ਜਦੋਂ ਰਿਸ਼ਤਾ ਲੈਣ ਗਏ ਸੀ ਉਦੋਂ ਉੱਥੇ ਕਿੱਦਾਂ ਬਹਿ ਗਏ ਸੀ ਘੁੱਗੂ ਜਿਹੇ ਬਣ ਕੇ? ਉਦੋਂ ਬੋਲਦੀ ਆ ਨਾ ਵੀ ਤੁਹਾਡੀ
ਕੀ ਹੋ ਕੀ ਗਿਆ
ਆਹ
ਐਡੀ ਜ਼ਬਾਨ ਹੈ।
ਤੈਨੂੰ?
ਦੇਖ ਲੈ, ਬਥੇਰਾ ਬੋਲੀ ਜਾਂਦੀ ਐ, ਲੈ ਪਸਤੌਲ ਜਿੰਨੀ ਤੀਵੀਂ ਐ, ਬੋਲਦੀ ਚਬਰ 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 ਬੋਲੀ ਜਾਂਦੀ ਐ।
ਤੂੰ ਕੋਈ ਆਪਣੇ ਵਰਗੀ ਲੈਣ ਦਾ ਨਾ ਆਪਣੇ ਜਿੱਡੀ, ਮੇਰੇ ਨਾਲ ਦੱਸ
ਹਾਂ।
ਲੈ ਆਉਂਦੀ, ਤੂੰ ਨਾ ਆਉਂਦੀ।
ਕੀ ਸੀ ਤੈਨੂੰ? ਉਹ ਤਾਂ ਬੜਾ ਤੈਨੂੰ ਪੈਸੇ ਦਾ ਲਾਲਚ ਸੀਗਾ।
ਉਹ ਹੋ ਕੀ ਗਿਆ, ਗੱਲ ਤਾਂ ਦੱਸ ਦੋ ਮੈਂ ਕੀ ਹੋ ਗਿਆ।
ਆ ਕੰਮ ਨੂੰ ਕਿਹਾ ਭਾਈ ਮੈਂ ਇਹਨੂੰ, ਮੈਂ ਕਿਹਾ ਮਾੜਾ ਮੋਟਾ ਸਮਾਨ ਜਿਹਾ ਚੱਕ ਦੇ, ਦੇਖ ਆਏ ਗਏ ਦਾ ਘਰ ਹੈਗਾ। ਕਹਿੰਦੀ ਜਿਹੜਾ ਕੋਈ ਆਊਗਾ ਮੈਂ ਕਰੂੰ ਗੱਲ ਉਹਦੇ ਨਾਲ। ਲੈ ਪਹਿਲਾਂ ਲੋਕ ਇਹਨੂੰ ਕੰਮ ਨੂੰ ਕਹਿਣ ਆਉਣਗੇ।
ਨਾ ਤੜਕੇ ਪੁੱਠੀ ਲਾ ਕੇ ਬਹਿ ਜਾਂਦੀ ਹੈ।
ਯਾਰ ਮੇਰੀ ਗੱਲ ਸੁਣੋ, ਜਦੋਂ ਮੈਂ ਇੱਥੇ ਸੁੱਤੀ ਪਈ ਆ ਫਿਰ ਮੈਨੂੰ ਡਿਸਟਰਬ ਕਰਨ ਦੀ ਕੀ ਲੋੜ ਹੈ ਇਹਨਾਂ ਨੂੰ?
ਹਾਂ ਲੈ।
ਨਾ ਤੂੰ ਰਾਤ ਨੂੰ ਸੌ ਕੇ ਰੱਜਦੀ ਨਹੀਂ ਹੈਗੀ।
ਇਹਦੀ ਨਾ ਜ਼ੁਬਾਨ ਬੰਦ ਕਰ ਲਓ, ਸਮਝ ਆ ਗਈ ਤੁਹਾਨੂੰ? ਕਿਤੇ ਉਹ ਗੱਲ ਨਾ ਹੋਵੇ ਵੀ ਸਾਰੇ ਟੱਬਰ ਨੂੰ ਨਾ ਫਿਰ ਮੈਂ ਥਾਣਿਆਂ ਕਚਹਿਰੀਆਂ ਦੇ ਵਿੱਚ ਘੜੀਸਾਂ।
ਕਿਉਂ ਇਹਨਾਂ ਨਾਲ ਭਕਾਈ ਮਾਰੀ ਆ ਯਾਰ ਤੈਂ?
ਮੈਂ ਭਕਾਈ ਕਰਦੀ ਆ, ਇਹ ਭਕਾਈ ਕਰਦੀ ਆ ਨਾ, ਉਹ ਤਾਂ ਦਿਖਦਾ ਨਹੀਂ ਤੁਹਾਨੂੰ।
ਤੂੰ ਜਾ, ਮੈਂ ਆਪੇ ਕਰ ਲੂੰਗਾ।
ਅੱਛਾ, ਇਹ ਵੀ ਬੋਲਦੇ ਦੀ ਬੋਲੀ ਦੇਖ ਲੈ।
ਲੈ ਤੂੰ ਵਗ ਜਾ ਰੂਮ 'ਚ ਯਾਰ, ਮੈਂ ਆਪੇ ਕਰ ਲੂੰਗਾ।
ਮੈਂ ਕਿਹਾ ਇਹਦੇ ਜੜ 'ਚ ਹੀ ਬੋਲਦਾ।
ਨਾ ਮੈਂ ਤੈਨੂੰ ਵੀ ਆਪ ਨੂੰ ਅਕਲ ਨਹੀਂ ਹੈਗੀ, ਦੋਨਾਂ ਨੂੰ ਲੜਾਈ ਜਾਂਦੀ। ਨਾਲੇ ਭਰਜਾਈ ਤੂੰ ਤਾਂ ਆਪ ਸਿਆਣੀ ਐ।
ਮੈਨੂੰ ਤਾਂ ਅਕਲ ਆਪੀ ਨਹੀਂ, ਹੁਣ ਤੂੰ ਉਹਦੀ ਜੋ ਬੋਲੀ ਬੋਲ ਦੇਗਾ।
ਇਹ ਤਾਂ ਗੋਹਾ ਸਿੱਟ ਕੇ ਆਈ ਹੈ, ਹੈਂ ਗੋਹਾ ਸਿੱਟਿਆ ਚਾਰ ਮੈਂ ਨਾ ਪਾਥੀਆਂ
ਉਹ ਫਿਰ ਛੋਟੀ ਐ, ਉਹ
ਮੇਰੀ ਗੱਲ ਸੁਣ ਲੈ
ਪੱਥ ਕੇ
ਛੋਟੀ ਐ, ਹਜੇ
ਭਾਈ, ਆਪਦਾ ਘਰ
ਆਈ ਆ।
ਨਿਆਣੀ ਐ, ਲੱਗ ਜੂ ਸਾਰੇ ਕੰਮ ਕਰਨ, ਤੁਸੀਂ ਤਾਂ ਐ ਲੱਗ ਗਏ ਕਰਨ।
ਅੱਛਾ ਨਿਆਣੀ ਆ ਉਹ।
ਕੰਮ ਨੂੰ ਨਾ ਭਾਈ ਇਹਨੂੰ ਕਹੋ, ਬਿਠਾ ਲੈ ਮਹਾਰਾਣੀ ਨੂੰ, ਪੂਜ ਲੈ, ਆਰਤੀ ਤਾਰ ਲੈ ਉਹਦੀ।
ਅਸਲ ਮੈਂ ਤੈਨੂੰ ਸਹੀ ਗੱਲ ਦੱਸਾਂ, ਤੇਰੇ ਨਾ ਧੀ ਨਹੀਂ ਹੈਗੀ ਤਾਂ ਤੂੰ ਐ ਤਾਂ ਉਹ ਕਰੀ ਜਾਂਦੀ ਆ, ਇਹਦੇ ਮਗਰ ਲੱਗੀ ਹੋਈ ਆ।
ਹਾਂ। ਇਹ ਮੈਨੂੰ ਵਿਚਾਰੀ ਕੀ ਕਹਿੰਦੀ ਹੈ, ਇਹ ਤਾਂ ਆਪਦਾ ਜਿਹੜੇ ਇਹਦੀ ਜ਼ਿੰਮੇਵਾਰੀ ਸੀ ਆਪਦਾ ਕੰਮ ਨਿਬੇੜ ਆਈ, ਠੀਕ ਹੈ, ਮਾੜਾ ਮੋਟਾ ਚੱਕ ਧਰ ਤੇ ਕਰ ਸਕਦੀ ਆ।
ਉਹ ਫਿਰ ਸਾਰਾ ਕੁਝ ਕਰ ਦੂ, ਪਿਆਰ ਨਾਲ ਵੀ ਸਮਝਾਈਦਾ ਹੁੰਦਾ ਥੋੜੀ ਵੀ ਚਾਰ ਰਲ ਕੇ ਤੁਸੀਂ ਰਾਏ ਨਾਲ ਉਹਦੇ ਪਿੱਛੇ ਪੈ ਜਾਓ।
ਲੈ ਬੇਬੇ, ਬਸ ਰਹਿਣ ਦੇ, ਇਹਦਾ ਤਾਂ ਚਮਚਾ ਬਣ ਗਿਆ। ਇਹਦੇ ਤਾਂ ਹੁਣ ਖੁਸ਼ੀ ਆਸ ਰੱਖ
ਬਣ ਗਿਆ ਭਾਈ ਪਤਾ। ਹਾਂ।
ਇਹ ਤੈਨੂੰ ਖਵਾਈ ਖੜੀ ਆ ਫੁਲਕੇ ਜਿਹਦੇ ਮਗਰ ਲੱਗੀ ਖੜੀ ਆ ਤੂੰ।
ਵੀ ਇਹ ਆਪਣੀ ਸਾਈਡ ਲੈਂਦਾ। ਖਵਾ ਦੂੰ।
ਨਾ ਉਹ ਤਾਂ ਮੈਨੂੰ ਕਹਾ ਗੋਭੀ ਵਾਲੇ ਖਵਾਊਗੀ,
ਤੂੰ
ਹਾਂ, ਉਹਨੂੰ ਤਾਂ ਬਣਾਉਣੇ ਵੀ ਨਹੀਂ ਆਉਂਦੇ, ਮੈਨੂੰ ਬਣਾਉਣੇ ਤਾਂ ਆਉਂਦੇ ਆ।
ਖਵਾਈ ਖੜੀ ਆ ਨਾਲ। ਹਾਂ ਲੈ ਦੱਸ,
ਬੇਬੇ ਰਹਿਣ ਦੇ, ਇਹ ਤੇ ਕੋਈ ਆਸ ਨਾ ਰੱਖ, ਇਹ ਤਾਂ ਬਸ ਬਣ ਗਿਆ ਉਹਦਾ ਚੇਲਾ।
ਬਣ ਤਾਂ ਗਿਆ, ਪਤਾ ਨਹੀਂ ਕੀ ਸਿਰ ਚ ਪਾਇਆ ਬੈ ਤੈਨੇ ਲਿਆ ਕੇ ਕੀ ਨਾ। ਅੱਗੇ ਮੇਰੀ ਗੱਲ 'ਚ ਗੱਲ ਬੋਲਦਾ, ਮੈਂ ਜਿਹੜੀ ਗੱਲ ਕਹਿਣੀ ਉਹੀ ਪਾਸ ਕਰ ਦਿੰਦਾ, ਤੇ ਹੁਣ ਮੇਰੀ ਗੱਲ ਤਾਂ ਪੈਰ ਨਾਲ ਮਲ ਜਾਂਦਾ ਇਹ।
ਬੇਬੇ ਮੇਰੀ ਗੱਲ ਸੁਣ ਲੈ। ਬੇਬੇ, ਇਸ ਘਰ ਦੇ ਵਿੱਚ ਸਿਰਫ 6 ਜਾਂ 7 ਰੋਟੀਆਂ ਬਣਨਗੀਆਂ, ਮੈਂ ਉਹਨੇ ਦੋਨਾਂ ਜੀ ਦੀ ਰੋਟੀ ਨਹੀਂ ਬਣਾਉਂਦੀ, ਸਾਫ਼ ਜੀ ਗੱਲ ਹੈ।
ਹਾਂ, ਬਸ ਲੋੜ ਹੀ ਨੀ ਤੈਨੂੰ ਆਪਣੀਆਂ ਪਕਾਵੇ ਨਾ ਪਕਾਵੇ, ਠੀਕ ਹੈ। ਚੱਲ ਮੈਂ ਵੀ ਜਾਂਦੀ ਅੰਦਰ, ਦੇਖਦੀ ਆ ਮੈਂ ਕੱਪੜੇ ਧਰ।
ਉਹ ਯਾਰ ਕੀ ਡਿੰਪਲ, ਤੂੰ ਵੀ ਇਹਨਾਂ ਨਾਲ ਅਨਪੜ੍ਹਾਂ ਨਾਲ ਅਨਪੜ੍ਹ ਹੋ ਜਾਂਦੀ ਹੈ, ਇਹਨਾਂ ਨਾਲ ਬਕਵਾਸ ਮਾਰਨ ਦਾ ਕੀ ਫਾਇਦਾ?
ਵਿਆਹ ਕਰਾਉਣ ਤੋਂ ਪਹਿਲਾਂ ਮੈਨੂੰ ਦੱਸਣਾ ਸੀਗਾ ਕਿ ਤੇਰਾ ਟੱਬਰ ਅਨਪੜ੍ਹ ਹੈ, ਉਦੋਂ ਕਿਉਂ ਨਹੀਂ ਬੋਲਿਆ?
ਉਹ ਠੰਡੀ ਹੋ ਜਾ, ਮੇਰੇ ਨਾਲ ਤਾਂ ਗੱਲ ਪਿਆਰ ਨਾਲ ਕਰ ਲੈ ਘੱਟੋ ਘੱਟ।
ਤੇਰੇ ਨਾਲ ਮੈਂ ਕੀ ਗੱਲ ਕਰ ਲਾਂ, ਹੈ ਤਾਂ ਤੂੰ ਵੀ ਇਸੇ ਟੱਬਰ ਦਾ ਨਾ।
ਉਹ ਮੈਂ ਹੁਣ ਕਹਿ ਕੇ ਤਾਂ ਆਇਆ, ਹੁਣ ਮੈਂ ਗੋਲੀ ਮਾਰਾਂ ਉਹਨਾਂ ਦੇ?
ਕਹਿ ਕੇ ਤਾਂ ਆਇਆ, ਮੈਂ ਤੈਨੂੰ 100 ਵਾਰੀ ਕਹਿਤਾ ਕਿ ਮੈਂ ਇੱਥੇ ਨਹੀਂ ਰਹਿਣਾ, ਨਹੀਂ ਰਹਿਣਾ, ਚੰਡੀਗੜ੍ਹ ਮੋਹਾਲੀ ਚੱਲਦੇ ਆ, ਤੂੰ ਕਿੱਥੇ ਮੇਰੀ ਗੱਲ ਨੂੰ ਸੁਣਦਾ ਆ?
ਜੋ ਤੈਨੂੰ ਕਹਿ ਤਾਂ ਹੁਣ ਟਾਈਮ ਤਾਂ ਦੇ ਦੇ ਮੈਨੂੰ, ਹੁਣ ਮੈਂ ਹੁਣੀ ਵਗ ਜਾ ਉੱਥੇ, ਪੈਸੇ ਤਾਂ ਇਹਨਾਂ ਤੋਂ ਹੀ ਲਊਂਗਾ।
ਕਿਉਂ ਤੂੰ ਇਹਨਾਂ ਤੋਂ ਪੈਸੇ ਲਏਗਾ? ਜਿਹੜੇ ਤੂੰ ਕਮਾਨਾ ਪੈਸੇ ਉਹ, ਔਰ ਜਿਹੜੇ ਮੇਰੇ ਬਾਪ ਨੇ ਤੈਨੂੰ ਇੰਨੀ ਕੈਸ਼ ਦਿੱਤੀ ਸੀ ਉਹ।
ਕਮਾਉਣ ਵਾਲਿਆਂ ਨਾਲ ਚੱਲ ਜੂਗਾ, ਕਮਾਉਣ ਵਾਲਿਆਂ ਨਾਲ ਚੱਲ। ਉਹ ਸਾਰਾ ਕੁਝ ਤਾਂ ਫਿਰ ਮੰਮੀ ਨੂੰ ਫੜਾਤਾ, ਉਹੀ ਤਾਂ ਤੈਨੂੰ ਕਹੀ ਜਾਂਦਾ।
ਸਾਰਾ ਕੁਝ ਮੰਮੀ ਨੂੰ ਫੜਾਤਾ, ਘਰ ਦੀ ਕੋਈ ਚੀਜ਼ ਹੁੰਦੀ ਮੰਮੀ ਨੂੰ ਫੜਾ ਦੋ, ਮੰਮੀ ਨੂੰ ਫੜਾ ਦੋ।
ਉਹ ਜਦੋਂ ਹੁਣ ਕਬੀਲਦਾਰੀ ਉਹ ਦੇਖਦੇ ਆ, ਡਿੰਪਲ ਤੂੰ ਤਾਂ ਮੇਰੇ ਤੇ ਉਹ ਕਰੀ ਜਾਂਦੀ ਆ ਯਾਰ।
ਤੇ ਮੈਨੂੰ ਫੜਾਣਾ ਪੈਸੇ, ਮੈਂ ਦੇਖਦੀ ਆ ਕਬੀਲਦਾਰੀ।
ਫਿਰ ਤੈਨੂੰ ਫੜਾ ਦੂੰਗਾ, ਹੁਣ ਰਿਲੈਕਸ ਵੀ ਹੋ ਜਾ।
ਕੋਈ ਗੱਲ ਨਹੀਂ, ਜੇ ਮੈਨੂੰ ਪਤਾ ਹੁੰਦਾ ਨਾ ਵੀ ਤੇਰੀ ਭਾਬੀ ਇਹੀ ਜਿਹੀ ਆ, ਮੈਂ ਕਦੇ ਨਹੀਂ ਸੀ ਤੇਰੇ ਨਾਲ ਵਿਆਹ ਕਰਾਉਣਾ।
ਉਹਨੂੰ ਮੂੰਹ ਹੀ ਨਾ ਲਾ, ਉਹਨੂੰ ਮੂੰਹ ਹੀ ਨਾ ਲਾ।
ਅਨਪੜ੍ਹਾਂ ਦਾ ਟੱਬਰ, ਬੋਲਣ ਤੱਕ ਦੀ ਅਕਲ ਨਹੀਂ ਹੈਗੀ ਉਹਨਾਂ ਨੂੰ।
ਘਰ ਦੇ ਵਿੱਚ ਯਾਰ ਮੈਂ ਸੋ ਵੀ ਨਹੀਂ ਸਕਦੀ।
ਫਿਰ ਹੁਣ ਤੂੰ ਉਹਨਾਂ ਵਰਗੀ ਹੋਣਾ, ਉਹਨਾਂ ਦੇ ਬਰਾਬਰੀ ਕਰਨੀ ਹੈ ਤੇ ਬੋਲ ਬੋਲ।
ਜਿੱਥੇ ਤੱਕ ਮੈਨੂੰ ਲੱਗਦਾ ਨਾ ਵੀ ਮੈਂ ਉਹਨਾਂ ਵਰਗੀ ਹੋ ਜਾਊਂਗੀ, ਦੇਖ ਲਈ ਤੂੰ।
ਉਹਨੂੰ ਨਾ ਪਹਿਨਣ ਦੀ ਅਕਲ ਨਾ ਕੋਈ ਹੋਰ ਅਕਲ, ਉਹ ਤਾਂ ਹੀ ਬੋਲੀ ਜਾਂਦੀ ਆ। ਬਸ ਉਹੀ ਜੀ ਮਾਂ ਬਣਾ ਰੱਖੀ ਆ ਉਹਨੇ।
ਉਹ ਜੀ ਮਾਂ ਬਣਾ ਰੱਖੀ ਐ, ਜ਼ਿਆਦਾ ਕੁਛ ਆਹੀ ਕੁਛ ਚੱਲਦਾ ਰਿਹਾ ਨਾ, ਮੇਰੀ ਗੱਲ ਸੁਣ ਲੈ ਗੋਲਡੀ, ਮੈਂ ਤੈਨੂੰ ਤਲਾਕ ਦੇ ਕੇ ਚਲੇ ਜਾਊਂਗੀ, ਫਿਰ ਜਿੱਥੇ ਮਰਜ਼ੀ ਵਿਆਹ ਕਰਵਾ ਲਈ।
ਯਾਰ ਇੱਕ ਤਾਂ ਨਾ ਤੁਹਾਡਾ ਤੀਵੀਆਂ ਦਾ ਦਿਮਾਗ ਮੇਰਾ ਸਾਲਾ ਪੁੱਠਾ ਬਾਹਲਾ ਚੱਲਦਾ, ਤੇ ਤੈਨੂੰ ਬੰਦਿਆਂ ਵਾਂਗੂ ਆਖੀ ਜਾਂਦਾ ਜਿੱਥੇ ਤੂੰ ਕਹੇਂਗੀ ਉੱਥੇ ਰਹਿ ਚੱਲਾਂਗੇ ਰਹਿ ਚੱਲਾਂਗੇ, ਕਿਉਂ ਐਵੇਂ ਮੇਰਾ ਬਲੱਡ ਵਧਾਇਆ?
ਤੈਨੂੰ ਸਿਰਫ ਮੈਂ 2 ਦਿਨ ਦਿੱਤੇ, 2 ਦਿਨਾਂ ਦੇ ਅੰਦਰ ਅੰਦਰ ਮੈਂ ਚੰਡੀਗੜ੍ਹ ਜਾਂ ਮੋਹਾਲੀ ਜਾਣਾ ਹੈ, ਇਹ ਘਰ ਛੱਡ ਕੇ ਹਮੇਸ਼ਾ ਹਮੇਸ਼ਾ ਲਈ।
ਮੇਰੀ ਗੱਲ ਸੁਣ ਲੈ ਡਿੰਪਲ, ਸਾਡੇ ਭਾਈਆਂ 'ਚ ਫਰਕ ਪੈ ਜੂ ਤੁਹਾਡੇ ਕਰਕੇ, ਬੰਦਿਆਂ ਵਾਂਗੂ ਰਹਿ ਲੈ। ਜਦੋਂ ਮੈਂ ਤੈਨੂੰ ਕੇਰਾ ਕਹਿਤਾ ਵੀ ਲੈ ਜੂ ਲੈ ਜੂ ਲੈ ਜੂ, ਤੂੰ ਕਿਉਂ ਸੜਿਆ ਹੁਣ ਤੀਵੀਂ ਪਿੱਛੇ ਘਰੇ ਕਲੇਸ਼ ਪਾਇਆ? ਉਹ ਤਾਂ ਹੈ ਹੀ ਇਹੀ ਜੀ ਆ।
ਹੈਲੋ ਹੈਲੋ, ਤੇਰਾ ਭਾਈ ਵੀ ਨਾ ਇਹਨਾਂ ਵਰਗਾ ਆ, ਤੇਰੇ ਭਰਾ ਨੇ ਕਿਹੜਾ ਸਾਡਾ ਸਾਥ ਦੇ ਦੇਣਾ ਹੈ?
ਉਹ ਮੈਂ ਕਰ ਲੂੰ ਗੱਲ, ਕਰ ਲੂੰ ਗੱਲ, ਠੰਡੀ ਤਾਂ ਹੋ ਜਾ, ਕਰ ਲੂੰ ਗੱਲ। ਮਾਂ ਨਾ ਵੀ ਮੈਂ ਕਰ ਲੂੰ। ਹੁਣ ਰੋਟੀ ਬਣਾਈ ਪਈ ਹੋਣੀ ਉਹਨੇ, ਚੱਕ ਲਿਆ ਜਾ ਕੇ। ਹੁਣ ਉਹਨਾਂ ਖੈਂਬੜ ਦਾ ਲੱਗ ਜੀ ਵਗ ਜਾ।
ਮੈਂ ਕੋਈ ਰੋਟੀ ਨਹੀਂ ਲੈ ਕੇ ਆਣੀ, ਜੇ ਚਲਾ ਜਾ ਤੂੰ।
ਉਹ ਮੈਨੂੰ ਲੈ ਕੇ ਦੇਣੀ ਐ, ਹੁਣ ਉਹਨੇ ਬਣਾਤੀ ਹੋਣੀ ਰੋਟੀ, ਲੈ ਤਾਂ ਘੱਟੋ ਘੱਟ ਤਾਂ 24 ਘੰਟੇ ਯਾਰ।
ਫਟਾਫਟ ਰੋਟੀ ਪਾਏ ਚ ਜਲਦੀ।
ਮੇਰੀ ਗੱਲ ਸੁਣ ਲੈ, ਇੱਥੇ ਮੂੰਹ ਤੂੰ ਦੋ ਵਾਰ ਨਹੀਂ ਧੋ ਕੇ ਇੱਥੇ ਤੈਨੂੰ ਕੋਈ ਰੋਟੀ ਨਹੀਂ ਮਿਲਦੀ। ਜੇ ਖਾਣੀ ਹੈ ਨਾ, ਉਹ ਪਿਆ ਢੋਲੀ, ਬਣਾ ਕੇ ਖਾ ਲਾ।
ਰੋਟੀ ਮੈਂ ਨਹੀਂ ਖਾਣੀ, ਔਰ ਵੈਸੇ ਵੀ ਤੇਰੇ ਇਹੋ ਜਿਹੇ ਹੱਥਾਂ ਦੀ ਮੈਂ ਰੋਟੀ ਖਾਣ ਨਹੀਂ ਲੱਗੀ, ਰੋਟੀ ਗੋਲਡੀ ਨੇ ਖਾਣੀ ਆ।
ਫਿਰ ਗੋਲਡੀ ਵੀ ਕਿਉਂ ਖਾਊਗਾ ਨਾ ਮੇਰੇ ਹੱਥਾਂ ਦੀ? ਗੋਲਡੀ ਤੇਰੇ ਹੱਥਾਂ ਦੀ ਖਾਵੇ। ਗੋਲਡੀ ਮੈਨੂੰ ਨਹੀਂ, ਤੈਨੂੰ ਵਿਆਹ ਕੇ ਲੈ ਕੇ ਗਿਆ।
ਚੱਲ ਠੀਕ ਹੈ, ਮੈਨੂੰ ਵਿਆਹ ਕੇ ਲੈ ਕੇ ਗਿਆ, ਪਰ ਇਸ ਘਰ ਦਾ ਮੈਂਬਰ ਤਾਂ ਹੈਗਾ। ਮੈਂ ਤਾਂ ਵੈਸੇ ਆਪਣੇ ਆਪ ਨੂੰ ਸਮਝਦੀ ਨਹੀਂ।
ਫਿਰ ਹੋਵੇ ਮੈਂਬਰ, ਹੋਵੇ ਮੈਂਬਰ, ਫਿਰ ਬਣਾ ਕੇ ਖਾਓ ਵਧੀਆ।
ਗੋਲਡੀ, ਗੋਲਡੀ, ਗੋਲਡੀ!
ਕਿਉਂ ਸੰਗ ਪਾੜਿਆ ਨਾ? ਗੋਲਡੀ SHO ਲੱਗਿਆ ਹੋਇਆਗਾ।
ਉਹ ਤਾਂ ਤੈਨੂੰ ਦੱਸੇਗਾ ਕੀ ਲੱਗਿਆ ਕੀ ਨਹੀਂ।
ਮੇਰੀ ਗੱਲ ਸੁਣ ਲੈ ਨਾ, ਮੇਰੀ ਗੱਲ ਸੁਣ, ਇਹ ਮੇਰੇ ਤੋਂ ਰੋਟੀ ਮੰਗਣਾ ਜਾਂ ਹੁਣ ਇੰਨੀ ਛੇਤੀ ਕੀ ਹੋ, ਕਿੱਧਰ ਗਈ ਤੁਹਾਡੀ ਅਣਖ?
ਕੀ ਹੋ ਗਿਆ ਹੁਣ? ਉਹ ਰੋਟੀ ਫਿਰ ਬਣਾਉਣੀ ਭਰਜਾਈ ਤੂੰ ਆ, ਅੱਗੇ ਵੀ ਤਾਂ ਤੂੰ ਹੀ ਬਣਾਉਣੀ ਐ।
ਕਿ ਮੈਂ ਕਿਉਂ ਬਣਾਵਾਂ? ਇੱਕ ਮਿੰਟ, ਮੈਂ ਕਿਉਂ ਬਣਾਵਾਂ? ਤੁਹਾਡੇ ਟੁੱਟੇ ਹੋਏ ਨੇ, ਆਹ ਦੇਖ।
ਹੈਲੋ, ਰਾਸ਼ਨ ਨਾ ਮੇਰੇ ਪੈਸਿਆਂ ਦੇ ਇਸ ਘਰ ਦੇ ਵਿੱਚ ਆਂਦਾ ਹੈ, ਮਤਲਬ ਕਿ ਗੋਲਡੀ ਦੀ ਕਮਾਈ ਦਾ।
ਕੌਣ ਕਹਿੰਦਾ?
ਲੈ,
ਅੱਛਾ, ਅਸੀਂ ਵਿਹਲੇ ਬਹਿ ਕੇ ਖਾਂਦੇ ਆ, ਇਹ ਵੀ ਕੰਮ ਕਰਦਾ।
ਕੀ ਕੰਮ ਕਰਦੇ
ਕਿੰਨਾ ਕੁ ਕੰਮ ਕਰਦਾ, ਕੀ ਕੁਝ ਜੋੜ ਲਿਆ ਤੁਸੀਂ ਇਸ ਘਰ ਦੇ ਵਿੱਚ?
ਤੈਨੂੰ ਦੱਸਣਾ ਜ਼ਰੂਰੀ ਨਹੀਂ ਹੈਗਾ ਵੀ ਇਹ ਕੀ ਕੰਮ ਕਰਦਾ, ਠੀਕ ਹੈ? ਮੇਰੇ ਜੋਨਾਂ ਦਾ ਕਮਾਉਂਦਾ ਇਹ।
ਬਾਈ? ਗੱਲ ਕਰ ਹੀ ਲੈਨੇ ਆ, ਤੂੰ ਇਹਦੇ ਮੂੰਹ ਹੀ ਨਾ ਲੱਗਿਆ ਕਰ
ਕਰ ਲੈ। ਮੈਂ ਕਹਿੰਦੀ, ਮੈਂ ਤੈਨੂੰ ਕਿਹਾ।
ਮੈਂ ਤੈਨੂੰ ਕਮਰੇ 'ਚ ਵੀ ਇਹ ਗੱਲ ਸਮਝਾਈ ਸੀ ਕਿ ਮੈਂ ਇਹਨਾਂ ਦਾ ਮੂੰਹ ਨਹੀਂ ਲੱਗਣਾ, ਔਰ ਤੂੰ ਕੀ ਕਿਹਾ ਕਿ ਰੋਟੀ ਲੈ ਕੇ ਆ।
ਕੀ ਰੌਲਾ ਪਾ ਰੱਖਿਆ?
ਫਿਰ ਪਕਾ ਲਓ ਤੇ ਖਾ ਲਓ।
ਯਾਰ।
ਕੀ ਹੋ ਗਿਆ ਪਾਲੀ?
ਇਹਨੂੰ ਕਿਉਂ ਚਮਲਾਇਆ ਤੂੰ?
ਇੱਧਰ ਆਓ ਜੀ, ਇੱਧਰ ਆਓ।
ਮਾੜਾ ਮੋਟਾ ਕਹਿ ਨਹੀਂ ਸਕਦਾ ਕੋਈ ਕਣ ਕੰਡਾ ਰੱਖ ਲਿਆ ਕਰ ਵਿੱਚ।
ਪਹਿਲਾਂ ਤੁਸੀਂ ਇੱਧਰ ਆਓ।
ਕੀ ਗੱਲ ਕੀ ਹੋ ਗਈ?
ਸਾਫ਼ ਜੀ ਗੱਲ ਹੈ ਜੀ, ਮੈਂ ਪਸ਼ੂਆਂ ਦਾ ਸਾਰਾ ਦਿਨ ਕੰਮ ਨਹੀਂ ਨਾ ਕਰਦੀ, ਕਰਦੀ ਆ ਨਾ, ਠੀਕ ਹੈ?
ਹਾਂ ਹਾਂ ਹਾਂ।
ਉੱਥੋਂ ਮੈਂ ਥੱਕ ਗਈ ਆ, ਹੁਣ ਕਿਹਦੀ ਰੋਟੀ ਵੀ ਤੂੰ ਬਣਾ, ਅੱਛਾ ਸਾਡੀਆਂ ਵੀ ਬਣਾ ਨਾਲ।
ਉਹ ਭਰਜਾਈ ਮੇਰੀ ਗੱਲ ਸੁਣ ਲੈ ਨਾ, ਬਾਹਲੀਆਂ ਦੋ ਗੱਲਾਂ ਲਾ ਕੇ ਨਾ ਕੋਲ ਬਾਈ ਗੱਲ ਸੁਣ।
ਉਹ ਤੂੰ ਵੀ ਚੁੱਪ ਕਰ ਛੋਟਿਆ, ਸਾਲ ਹੋ ਗਿਆ ਮੈਨੂੰ ਦੇਖਦੇ ਨੂੰ, ਕੰਮ ਦਾ ਟੱਕਾ ਤਾਂ ਇਹ ਤੋੜਦੀ ਨਹੀਂ। ਪਹਿਲਾਂ ਮੈਨੂੰ ਐ ਗੱਲ ਦੱਸ, ਤੈਨੂੰ ਵਿਆਹ ਕਾਹਦੇ ਵਾਸਤੇ ਸੀ?
ਕਮ ਸੇ ਕਮ ਤੈਨੂੰ ਤਾਂ ਰੋਟੀ ਬਣਾ ਕੇ ਦੇ ਦੇ। ਇਹ ਤਾਂ ਉਰੇ ਆ ਜਾਂਦੀ ਹੈ ਪਲੇਟ ਚੱਕ ਕੇ ਫਿਰ।
ਉਹ ਬਾਈ ਮੈਂ ਤੈਨੂੰ
ਮੇਰੀ ਗੱਲ ਸੁਣ, ਹੈਲੋ, ਜੇ ਰੋਟੀ ਬਣਾ ਰਹੀ ਤਾਂ ਮੇਰੇ ਮਸ਼ੀਨ ਦੇ ਵਿੱਚ ਕੱਪੜੇ ਵੀ ਧੋਂਦੀ ਆ ਉਹ।
ਹਾਂ।
ਨਾ ਤੇਰੇ ਲੱਗਦਾ ਕੀ ਹੈ, ਤੇਰਾ ਜੇਠ ਲੱਗਦਾ, ਤੂੰ ਬੋਲਦੀ ਕਿਵੇਂ ਐ?
ਉਹ ਲੈ ਹਾਂ, ਦੇਖ ਬੋਲਦੀ ਤਾਂ ਦੇਖ ਕਿਵੇਂ ਆ।
ਤੈਨੂੰ ਤਮੀਜ਼ ਨਹੀਂ ਹੈ ਕੀ ਹੈ, ਪੜ੍ਹੀ ਲਿਖੀ ਐ।
ਆਹੀ ਚੀਜ਼ਾਂ ਕਰਕੇ ਇਹ ਸੁਣਦੀ ਆ।
ਬਾਈ ਮੈਂ ਤੈਨੂੰ ਸਹੀ ਗੱਲ ਦੱਸਾਂ, ਸਹੀ ਗੱਲ ਦੱਸਾਂ, ਅਸਲ ਤਾਂ ਤੂੰ ਤੁਹਾਡੀ ਦੋਏ ਜਾਈਆਂ ਨਹੀਂ ਰਿਹਾ।
ਫਿਰ ਤੂੰ ਕਿੱਦਾਂ ਗੋਲਡੀ ਦੀ ਬੇਇੱਜ਼ਤੀ ਕਰ ਰਹੀ ਸੀਗੀ?
ਮੈਨੂੰ ਤਾਂ ਇਹੀ ਲੱਗਦਾ ਸੀ ਵੀ ਮੈਨੂੰ ਵਿਆਹ ਕੇ ਰਾਜੀ ਨੂੰ, ਹੁਣ ਵਿਆਹ ਹੋ ਗਿਆ ਤਾਂ ਤੜਫ ਗਏ। ਪਹਿਲਾਂ ਤੁਸੀਂ ਕਦੇ ਆਏ ਹੋਏ ਨਹੀਂ।
ਅਸੀਂ ਤਾਂ ਬਥੇਰਾ ਬਾਈ, ਅਸੀਂ ਤਾਂ ਬਥੇਰੇ ਚਾਅ ਲਾਡਾਂ ਨਾਲ ਵਿਆਹਿਆ ਤੈਨੂੰ, ਠੀਕ ਆ?
ਫਿਰ ਵਿਆਹ ਹੋ ਗਿਆ ਫਿਰ ਆਪ ਆਪ
ਉਹ ਤਾਂ ਤੂੰ ਤੇ ਬੇਬੇ ਇੱਕ ਹੱਥੇ ਹੋ ਗਏ, ਕਹਿੰਦੇ ਹਾਂ ਹਾਂ ਅਸੀਂ ਤਾਂ ਇੰਨਾ ਲੈਣਾ, ਤਾਂ ਹੀ ਤਾਂ ਇਹ ਗੱਲ ਕਰਦੀ ਹੈਗੀ।
ਚਾਹ ਲਾਡਾਂ ਨਾਲ ਤਾਂ ਵਿਆਹੁਣਾ ਹੀ ਸੀਗਾ, ਚਾਹ ਲਾਡਾਂ ਨਾਲ ਤਾਂ ਵਿਆਹੁਣਾ ਹੀ ਸੀ ਕਿ ਤੁਹਾਨੂੰ ਪਤਾ ਲੱਗ ਗਿਆ ਸੀ ਨਾ ਕਿ ਮੇਰੇ ਬਾਪ ਕੋਲ ਪੈਸਾ ਬਹੁਤ ਹੈ।
ਸਾਨੂੰ ਤੇਰੇ ਬਾਪ ਦਾ ਤਾਂ
ਹਾਂ।
ਉਦੋਂ ਤਾਂ ਇਹੀ ਜਿਹੜੀ ਤੇਰੀ ਸੱਸ ਹੈ ਨਾ, ਇਹੀ ਉਦੋਂ ਮੂੰਹ ਟੱਟਦੀ ਸੀਗੀ, ਵਿਆਹ ਨਾ ਬਹੁਤ ਵੱਡੇ
ਹਾਂ।
ਉਹ ਭਾਈ ਮੇਰੀ ਗੱਲ ਸੁਣ, ਬਹੁਤੀ
ਪੈਲਸ 'ਚ ਹੋਣਾ ਚਾਹੀਦਾ ਹੈ, ਸਾਡੇ
ਸਾਨੂੰ ਕੀ ਪਾ,
ਸਿਆਣੀ ਹੈਲੋ,
ਇੰਨੇ ਬਰਾਤ ਆਉਣਗੇ।
ਸਾਨੂੰ ਕੀ ਪਾ ਤੁਹਾਡੇ ਪੈਸੇ ਦਾ?
ਉਹ ਭਾਈ ਗੱਲ ਸੁਣ ਲੈ, ਬਹੁਤੀ ਸਿਆਣੀ ਏ, ਸਾਨੂੰ ਤੇਰੇ ਰੁਪਈਏ ਦਾ ਨਹੀਂ ਭਾ ਹੈਗਾ, ਨਾ ਹੀ ਅਸੀਂ ਫੜਿਆ ਨਾ ਹੀ ਅਸੀਂ ਫੜੀਏ,
ਹਾਂ,
ਤੇ
ਆਪਾਂ ਆਪਦਾ
ਨਾ ਹੀ ਸਾਨੂੰ ਲੋੜ ਹੈ।
ਵਿਆਹ ਨਾ ਖਾਣ ਆਉਂਦੇ, ਫਿਰ ਨਾ ਖਾਣ ਆਉਂਦੇ ਵਿਆਹ।
ਕਮਾਉਨੇ ਆ। ਹਾਂ ਹਾਂ, ਉਹ ਜਾਂਦੀ
ਉਹ ਤਾਂ ਜਿਹੜੇ ਰਿਸ਼ਤੇਦਾਰਾਂ ਦੇ ਤੁਸੀਂ ਕਦੇ ਮੂੰਹ ਵੀ ਨਹੀਂ ਸੀ ਦੇਖੇ, ਤੇਰੀ ਸੱਸ ਨੇ ਉਹ ਵੀ ਉੱਥੇ ਬੁਲਾਏ ਸੀਗੇ ਪੈਲਸ 'ਚ।
ਤੁਸੀਂ ਜਵਾਬ ਦੇ ਦਿੰਦੇ ਫਿਰ ਉਦੋਂ।
ਮੇਰੀ ਗੱਲ ਨਹੀਂ ਨਹੀਂ, ਚੁੱਪ ਕਰੋ ਜੀ। ਨਾ ਤੈਨੂੰ ਐ ਪਤਾ ਗੋਲਡੀ ਨੂੰ ਪਿੰਡ 'ਚ ਜਾਣਦਾ ਕੌਣ ਹੈ? ਉਹ ਇਹਦੇ ਮੂੰਹ ਨਾਲ ਹੀ ਗਏ ਸੀ ਜਿੰਨੇ ਵੀ ਬਰਾਤੀ ਗਏ ਸੀ।
ਆਹੋ ਲੈ ਲੈ ਲੈ, ਮੈਨੂੰ ਇਹਦੇ ਮੂੰਹ ਨੂੰ ਗਏ ਸੀਗੇ।
ਹਾਂ।
ਆ ਹੁਣ ਲੱਗ ਗਿਆ ਨਾ ਤੂੰ ਨੌਕਰੀ ਤੇ, ਤੈਨੂੰ ਆਉਣ ਲੱਗ ਗਈਆਂ ਗੱਲਾਂ, ਤਾਂ ਹੀ ਤਾਂ ਤੂੰ ਇਹਦੇ ਮਗਰ ਲੱਗਿਆ ਪਿਆ ਬਾਈ, ਬਹੁਤ ਔਖਾ ਹੋਵੇਗਾ।
ਬਾਈ ਮੈਂ ਤੈਨੂੰ ਸਹੀ ਜੀ ਗੱਲ ਦੱਸਾਂ, ਪਹਿਲਾਂ ਤੂੰ ਤੇਰਾ ਵੀ ਤੂੰ ਜਨਾਨੀ ਦੇ ਮਗਰ ਥੋੜਾ ਜਿਹਾ ਜ਼ਿਆਦਾ ਘੱਟ ਲੱਗਿਆ ਕਰ।
ਕੀ ਖਰੂ ਪਾ ਰੱਖਿਆ ਤੁਸੀਂ ਨੇ?
ਹਾਂ, ਮੈਂ
ਨਾ ਇਹ ਤਾਂ
ਚਬਰ ਚਬਰ ਇੱਥੇ
ਮਗਰ ਨਹੀਂ
ਮਾਗਰੀ, ਇਹਨੂੰ
ਸੁਣਦੀ ਆ।
ਲੱਗਿਆ, ਮੈਂ ਸੱਚ ਕਹਿਣਾ।
ਐ ਕੌਣ ਹੈ? ਇਹ ਤਾਂ ਮਾਗਰੀ ਲੱਗੇ, ਤੂੰ ਥੱਲੇ ਹੀ ਲੱਗਿਆ।
ਹਾਂ, ਮੈਂ ਤਾਂ ਸੱਚ ਕਹਿਣਾਗਾ।
ਬੇ ਚੁੱਪ ਕਰ ਜੋ, ਅੱਡੀ ਦੂਰ ਸੁਣਦਾ ਤੁਸੀਂ।
ਤੇ ਤਾਂ ਮਹੀਨਾ ਵੀ ਨਹੀਂ ਝੱਲੀ ਗਈ ਇਹ।
ਮੈਂ ਹੁਣ ਤੁਹਾਨੂੰ ਪਤਾ ਲੱਗ ਗਿਆ, ਹੋ ਗਈ ਤੁਹਾਡੀ ਬੇਇੱਜ਼ਤੀ ਇੱਥੇ।
ਅਸੀਂ ਕਿਉਂ ਚੱਲੀਏ?
ਮੈਂ ਤੁਹਾਡੀ ਹੋਰ ਬੇਇੱਜ਼ਤੀ ਨਹੀਂ ਹੋ ਦੇਖ ਸਕਦੀ ਇਸ ਘਰ ਦੇ ਵਿੱਚ।
ਭੱਗ ਜਾ ਫਿਰ।
ਉਹ ਕਰਾਉਣੀ ਵੀ ਤੂੰ ਆ, ਉਹਨੂੰ ਕਹੂੰ ਹੀ ਨਹੀਂ ਬੋਲਦਾ ਇਕੱਲੇ ਨੂੰ, ਕਰਾਉਂਦੀ ਵੀ ਤੂੰ ਆਗੀ,
ਨਾ ਤੈਨੂੰ ਕਿਹਾ ਸੀ ਵੀ ਮੇਰੀ ਮਾਸੀ ਦੀ ਕੁੜੀ ਦਾ
ਨਾ
ਉਹ ਤੇਰੇ ਮਗਰ ਲੱਗ ਕੇ
ਰਿਸ਼ਤਾ ਲੈ ਲੈਂਦਾ।
ਤੂੰ ਘੜੀ ਘੜੀ ਪੈਸਾ ਨਾ ਮਿਹਣਾ ਦਿੰਦੀ ਆ।
ਬੋਲਦਾ।
ਜਿਹੀ ਜੀ ਤੂੰ ਆ ਬਈ, ਉਹੀ ਜੀ ਤੇਰੀ ਮਾਸੀ ਦੀ ਕੁੜੀ ਹੋ। ਆ ਪਾਟੇ ਕੋਟ ਪਏ ਨੇ, ਭਲਾ ਜੇ ਕੋਈ ਆ ਕਰ ਜਾਵੇ।
ਉਹ ਕੋਈ ਨਾ ਭਾਈ, ਅਸੀਂ ਤਾਂ ਕਬੀਲਦਾਰ ਆਂਗੇ, ਅਸੀਂ ਤਾਂ ਪਾਟੇ ਝਿੱਟੀ ਪਾਉਂਦੇ ਆ,
ਹਾਂ, ਅਸੀਂ ਪੈਸੇ ਫੂਕਦੇ
ਇੱਧਰ ਆਓ।
ਤੁਸੀਂ ਪਾ ਲਓ ਚੰਗੇ ਚੰਗੇ ਬ੍ਰਾਂਡ।
ਆ। ਮੇਰੀ ਗੱਲ ਸੁਣੋ ਜੀ, ਇਹਨਾਂ ਨੂੰ ਐ ਨਾ ਅਸੀਂ ਬ੍ਰਾਂਡ ਪਾ ਕੇ ਪਤਾ ਨਹੀਂ ਕਿੰਨਾ ਕੁ ਜਦੋਂ ਹੋ ਗਏ ਨਾ ਕਰਜ਼ਾਈ ਮੰਗਣਾ ਪੈਣਾ।
ਹਾਂ, ਓਏ ਹੁਣੀ ਹੋਇਆ ਪਾਉਣ ਵਾਲਾ ਬ੍ਰਾਂਡ ਤੂੰ, ਸਾਰਾ ਪੈਸਾ ਤੇਰੀ ਹੋਈ ਪੜ੍ਹਾਈ ਤੇ ਲਾਇਆ ਸੀ ਅਸੀਂ, ਜੇ ਨੌਕਰੀ ਤੇ ਲੱਗ ਗਿਆ ਅੱਜ ਸਾਨੂੰ ਗੱਲਾਂ ਸੁਣਾਉਣਾ।
ਉਹ ਯਾਰ ਰਹਿਣ ਦੇ, ਉਹ ਰਹਿਣ ਦੇ, ਕਿਉਂ ਸਾਰੀ ਮਾਂ ਤੁਸੀਂ ਹੱਥ ਤੇ ਕਰਕੇ, ਮੈਨੂੰ ਪਤਾ ਜਿਹੜੀਆਂ ਤੁਸੀਂ ਗੋਜੀਆਂ ਰੱਖੀਆਂ ਨੇ, ਸਾਰੀਆਂ ਕਬੀਲਦਾਰੀ ਚ ਅੱਜ ਤੱਕ ਤੂੰ ਕੀ ਨਹੀਂ ਕਰਦਾ ਰਿਹਾ।
ਹਾਂ, ਆਹ ਖੜੀ ਆ ਮੂੰਹ ਤੇ, ਪੁੱਛ ਲੈ ਮੈਂ ਜੇ ਰੁਪਈਆ
ਬੇ ਕਿਹੜੀਆਂ ਮੈਂ
ਮੈਂ ਤਾਂ ਹਜੇ
ਫੜਿਆ ਹੋਵੇ ਤੇ।
ਗੋਦੀਆਂ ਰੱਖ ਲੀਆਂ?
ਬੋਲਿਆ ਨਹੀਂ ਹੈਗਾ ਵੀ ਚੱਲ ਕਾਹਦੇ ਪਿੱਛੇ ਕਾਹਦੇ ਪਿੱਛੇ।
ਤੈਨੂੰ ਬਈ ਪਤਾ ਨਹੀਂ ਕਿਵੇਂ ਕਿਵੇਂ ਖਰਚ ਹੋਏ ਆ, ਕਿੰਨੇ ਕੁ ਕਰਜ਼ੇ ਲਾਹੇ ਅਸੀਂ,
ਨਾ ਚੱਲ
ਹਾਂ,
ਤੇਰੀ ਪੜ੍ਹਾਈ ਤੇ ਕਿੰਨਾ ਖਰਚ ਹੋਇਆ, ਉਹ ਤਾਂ ਕਹਿੰਦਾ ਸੀ ਇੰਨੇ ਪਾ ਦੋ ਇੰਨੇ ਪਾ ਦੋ।
ਬਸ ਕਰ, ਬਸ ਕਰ ਟਿੰਕੇ, ਮੈਂ ਜਾਣਦੀ ਹਾਂ, ਠੀਕ ਹੈ।
ਹਾਂ
ਆ ਤੇਰੀ ਵਾਲੀ ਵੀ ਨਾ ਸਾਰਾ ਪੈਸਾ ਆਪਦੇ ਪੇਕਿਆਂ ਨੂੰ ਦਿੰਦੀ ਹੈ, ਉਹ ਨਹੀਂ ਤੁਹਾਨੂੰ ਦਿਸਦਾ।
ਜਿਹੜੀਆਂ ਕਹਿੰਦੀਆਂ ਟੂਮਾਂ, ਇਹਦੇ ਕੋਲ ਟੂਮਾਂ ਕਿੱਥੋਂ ਗਈਆਂ, ਕਿੱਥੋਂ ਆ ਗਈਆਂ ਇਹਦੇ ਕੋਲੇ?
ਲੈ, ਅੱਛਾ ਵੀ ਅਸੀਂ ਤਾਂ ਕੰਮ ਹੀ ਨਹੀਂ ਕਰਦੇ, ਉਹੀ ਪਲੀ ਗਏ ਹੁਣ ਤੱਕ।
ਹਾਂ ਹਾਂ ਹਾਂ,
ਇਹਦੇ ਪੇਕੇ ਲੰਗ ਮਲੰਗ ਨੇ ਤੁਹਾਡੇ ਕੋਈ
ਹਾਂ
ਉਹ
ਚਲੋ ਯਾਰ ਤੁਸੀਂ
ਹੈ?
ਪਨੀਰੀ ਫਿਰ ਤਾਂ ਤਿੰਨ ਬੰਦੇ ਆਏ ਗਏ ਨੇ ਤੋਂ।
ਚਲੋ ਯਾਰ, ਮੈਂ
ਹਾਂ,
ਹਾਂ, ਕੋਈ ਨਾ ਕੋਈ
ਤੁਹਾਨੂੰ ਕੀ ਕਹਿ ਰਹੀ ਹਾਂ, ਚਲੋ।
ਉਹਨੂੰ ਤਾਂ ਕੋਈ ਆਇਆ ਨਹੀਂ।
ਨਾ ਭਾਈ, ਕੋਈ ਨਾ, ਗਰੀਬ ਸੀਗੇ ਅਗਲੇ।
ਹਾਂ
ਆ ਤੇਰੇ ਵਾਲੇ ਨੇ 20 ਲੱਖ ਦੇ ਕੇ ਤੈਨੂੰ ਆ ਖਵਾਉਂਦੀ ਆ ਨਾ ਪਰੌਂਠੇ,
ਰੋਟੀ ਦਾ ਕਰਕੇ ਜਾ ਯਾਰ, ਕਿਉਂ ਹੁਣ ਆ ਰੋਜ਼ ਕਿਤੇ ਨੂੰ। ਮਾਂ ਮੇਰੀ ਗੱਲ ਸੁਣ ਲੈ, ਜਾਂ ਤਾਂ ਸਾਨੂੰ ਕਰਦੇ ਅੱਡ ਨਹੀਂ ਨਾ ਕੰਮ
ਹਾਂ,
ਕਰਦੇ ਬੇਬੇ ਇਹਨਾਂ ਨੂੰ ਅੱਡ
ਵੰਡਵੇਂ ਦਿੱਤੇ ਹੋਏ ਨੇ।
ਆ ਗੱਲ
ਹੀ ਕਰਦੇ।
ਜੇ ਤੂੰ ਇੰਨਾ ਔਖਾ ਫਿਰ ਅੱਡੀ ਹੋ ਜਾ ਭਾਈ।
ਆ ਗੱਲ ਮੇਰੇ ਦਿਲ ਦੀ ਬੁੱਝ ਗਈ ਵੀ ਇਹ ਤਾਂ ਅੱਡ ਹੋਣ ਨੂੰ ਫਿਰਦੇ ਨੇ, ਘਰ ਦੇ ਵਿੱਚ ਕੰਧ ਕਢਾਉਣ ਨੂੰ ਫਿਰਦੇ ਨੇ, ਜਿਹੜੀ
ਹਾਂ, ਇਹ ਆਹੀ ਚਾਹੁੰਦਾ ਇਹ, ਅਸੀਂ ਚਾਹੁੰਦੇ ਨਹੀਂ ਸੀ।
ਕੰਧ ਕਿਉਂ, ਅਸੀਂ ਤਾਂ ਮੋਹਾਲੀ ਜਾਣਾ, ਸਾਨੂੰ ਪੈਸੇ ਦੇ ਦਿਓ,
ਗੱਲ ਆ। ਹਾਂ,
ਉਹ ਵੀਰਾ ਮੈਂ ਤੈਨੂੰ ਗੱਲ
ਸਾਡੇ ਹਿੱਸੇ ਦੇ ਪੈਸੇ ਦੇ ਦਿਓ।
ਅੱਛਾ, ਲੈ ਦੇਖ ਲੈ।
ਦੱਸਾਂ ਇੱਕ, ਵੱਡਾ ਭਾਈ ਹੋਣ ਦੇ ਨਾਤੇ ਤੂੰ ਨਾ ਅੱਖਾਂ 'ਚ ਮੁੱਕੀਆਂ ਦੇ ਦੇ ਰੋਵੇਂਗਾ, ਹੁਣ ਤਾਂ ਤੈਨੂੰ ਲੱਗਦੀਆਂ ਚੰਗੀਆਂ ਗੱਲਾਂ ਇਹਦੇ ਮਗਰ
ਹਾਂ
ਮੈਂ
ਵੱਡਿਆਂ ਦੀ ਗੱਲ ਵੀ
ਲੱਗਣਾ, ਤੂੰ
ਤੁਹਾਨੂੰ ਕਹਿ ਰਹੀ ਨਾ, ਚਲੋ ਯਾਰ,
ਕਰ ਯਾਰ, ਤੂੰ ਖੜ ਜਾ
ਬਹੁਤ
ਬੇਇੱਜ਼ਤੀ ਨਹੀਂ ਕਰਵਾਣੀ।
ਯਾਰ,
ਪਛਤਾਵੇਂਗਾ। ਹਾਂ,
ਹਾਂ, ਮੋਹਾਲੀ ਜਾ।
ਬੇਇੱਜ਼ਤੀ ਗੱਲ ਤਾਂ ਹੁਣ ਹੋਊਗੀ ਇਹਨਾਂ ਦੀ।
ਵਗ ਜਾ ਮੋਹਾਲੀ।
ਬਹੁਤ ਔਖਾ ਉੱਥੇ। ਹਾਂ, ਫਿਰ ਜੇ ਨਾ ਤੂੰ 6 ਮਹੀਨੇ ਇੱਥੇ ਆ ਕੇ ਕਿਹਾ ਖੜਿਆ ਤਾਂ ਕਹੀਂ ਫਿਰ।
ਕੋਈ ਨਾ, ਜਿਹੜਾ ਕੁਛ ਤੇਰਾ ਜਿਹੜਾ ਕੁਛ ਤੁਸੀਂ
ਇਹ ਆਪ ਦਾ ਥੋੜੀ ਬੋਲੀ ਬੋਲਦਾ ਜੀ, ਇਹਦੀ ਬੋਲੀ ਬੋਲਦਾ ਇਹ।
ਹਾਂ, ਇਹਦੀ ਬੋਲਦਾ, ਇਹ ਕਿੱਥੇ ਬੋਲਿਆ ਸੀ?
ਹਾਂ,
ਤੁਸੀਂ ਵੀ ਜਾ ਕੇ ਰਹਿ ਲਓ ਫਿਰ ਬਾਹਰ,
ਬੋਲੂਗਾ।
ਇਹ ਮਿਰਚ ਵਾਲੀ ਕੌੜੀ
ਸਾਨੂੰ ਤਾਂ
ਤੁਹਾਨੂੰ ਕੌਣ ਕਹਿੰਦਾ?
ਲੱਗਦੀ ਆ।
ਲੋੜ ਨਹੀਂ ਆ। ਬੇਬੇ ਨੂੰ ਛੱਡ ਕੇ ਕਿੱਧਰ ਜਾਵਾਂਗੇ ਅਸੀਂ?
ਹਾਂ, ਨਾ ਛੱਡ ਤੂੰ ਨੀ, ਬੇਬੇ ਦਾ ਕਿਹਨੂੰ ਝਾਕ ਆ?
ਤੈਨੂੰ ਤਾਂ ਸ਼ਰਮ ਹੈ ਨੀ ਗੀ।
ਬੇਬੇ ਦੀ ਕਿਸੇ ਨੂੰ ਲੋੜ ਨਹੀਂ। ਬੇਬੇ ਦੀ ਤਾਂ ਉਦੋਂ ਲੋੜ ਸੀ ਜਦੋਂ ਵਿਆਹ ਕਰਵਾਉਣੇ ਸੀ।
ਹਾਂ,
ਬੇਬੇ, ਜਦੋਂ ਤੇਰਾ ਜੰਮੀ ਤੇਰਾ ਨਹੀਂ ਹੋਇਆ, ਇਹ ਤੇ ਕੀ ਆਸ ਰੱਖੇਗੀ?
ਹੈਂ, ਹਾਂ,
ਉਹ ਲੈ ਲੈ ਲੈ, ਆਹੀ ਫੂਸ ਪਾਈ ਜਾਈ, ਆਹੀ ਸਿੱਖ ਕੇ ਆਈ ਐ, ਆਹੀ ਕੁਛ ਸਿੱਖਿਆ ਤਾਂ ਬਸ ਉਹੀ ਅੱਗ ਲਾਉਣੀ ਸਿੱਖੀ ਆ, ਇੱਧਰ ਸੀ ਘਸਾਤੀ, ਇੱਧਰ ਘਸਾਤੀ।
ਲੈ
ਆਹੋ,
ਕੋਈ ਚੱਜ ਦਾ ਕੰਮ ਕਰਿਆ ਜ਼ਿੰਦਗੀ 'ਚ ਵੀ?
ਚੱਲ ਭਾਈ, ਅਸੀਂ ਤਾਂ ਹੈਗੇ ਆ, ਦੇਖ ਜਿਹੇ ਜੇ ਮਰਜੀ। ਇਹਨੂੰ ਪਹਿਲਾਂ ਮੈਨੂੰ ਇਹ ਗੱਲ ਦਾ ਲੜਾਈ ਦਾ ਰੌਲਾ ਕੀ ਬਣਿਆ? ਰੋਟੀ ਨਹੀਂ ਬਣਾ ਸਕਦੀ ਇਹ?
ਬਈ ਫਿਰ ਤੂੰ ਆ ਕੇ ਇਹਨੂੰ ਗਾਲਾਂ ਦੇਣ ਲੱਗ ਗਿਆ, ਤੂੰ ਉਹਦੀ ਨੀ ਗੁੱਤਰੀ ਫੜ ਸਕਦਾ, ਉਹਨੂੰ ਨੀ ਚਾਰ ਗੱਲਾਂ ਕਹਿ ਸਕਦਾ।
ਮੈਂ ਉਹਨੂੰ ਬਥੇਰਾ ਬੋਲਦਾ, ਜੇ ਉਹ ਗਲਤ ਹੋਊ ਤਾਂ ਬੋਲੂੰ
ਜੇ ਤੂੰ ਮਾੜੀ ਮੋਟੀ ਤੂੰ ਕੜਕੰਡਾ ਰੱਖੇ ਬੋਲੂ ਕਿ
ਨਾ
ਬਾਈ, ਜਿੱਥੇ ਗਲਤ ਹੋਊਗੀ ਮੈਂ ਬੋਲੂੰ।
ਮੈਂ ਐਡੀ ਰੁੱਤ ਲੱਗੀ ਇਹਦੇ।
ਹੁਣ ਇਹ ਤੋਂ ਰੋਟੀ ਬਣਦੀ ਨਹੀਂ, ਪਹਿਲਾਂ ਮੈਨੂੰ ਦੱਸ, ਰੋਟੀ ਵੀ ਨਹੀਂ ਬਣਾ ਸਕਦੀ?
ਆਹੋ, ਬਣਾਵੇ ਆਪਦੀ ਰੋਟੀ।
ਪਸ਼ੂ ਨਹੀਂ ਸਾਂਭਦੀ ਨਾ ਸਾਂਭੇ ਯਾਰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਪਹਿਲਾਂ।
ਮੈਂ ਕਹਿੰਦਾ ਝਾੜੂ ਨਾ ਲਾਵੇ, ਪੋਚਾ ਨਾ ਲਾਵੇ, ਫੁਲਕੇ ਤਾਂ ਲਾ ਲੈ ਦੋ ਕਿ ਬਣਾਉਣੇ ਸਿਖਾਏ ਨਹੀਂਗੇ।
ਚੱਲ ਕੁਛ ਨਹੀਂ ਬਾਈ, ਬਾਈ ਤੂੰ ਬਾਹਰੇ ਵਗ ਜਾਣਾ, ਜਿੱਦੇ ਤੂੰ ਆਏ ਨਾ ਉਦੇ ਕੰਮ ਕਰਦੇ, ਇੱਕ ਦਿਨ ਕੰਮ ਕਰਦੇ, 5 ਦਿਨ ਪਈ ਰਹਿੰਦੀ ਆ, ਮੇਰਾ ਢਿੱਡ ਦੁਖਦਾ, ਮੇਰਾ ਸਿਰ ਦੁਖਦਾ, ਅੱਧਾ ਕੰਮ ਤੇਰੇ ਢਿੱਡ ਸਿਰ ਤੇ ਲੱਗ ਗਿਆ ਸਾਡਾ।
ਤੈਨੇ ਕੀ ਲੈਣਾ? ਮੇਰਾ ਬੰਦਾ ਮੈਨੂੰ ਸਾਂਭਣ ਵਾਲਾ।
ਤੁਸੀਂ ਭਾਈ ਸਹਾਰਾ ਲਵਾਉਣ ਵਾਲੇ ਹੈ ਨਹੀਂ। ਆ 5 ਦਿਨ ਹੋ ਗਏ ਮੇਰਾ ਹੱਥ ਟੁੱਟੇ ਨੂੰ, ਤੂੰ ਕਿੱਦੇ ਮੇਰੇ ਨਾਲ ਗਿਆ ਖੇਤ 'ਚ ਵੀ ਚੱਲ
ਮੇਰੀ
ਮੇਰੇ ਪਿਓ ਨੇ ਵਿਆਹ ਤੁਹਾਡੇ ਘਰ ਦਾ ਕੰਮ ਕਰਨ ਵਾਸਤੇ ਨਹੀਂ ਸੀ ਕੀਤਾ।
ਮੈਂ ਵਗ ਚੱਲਦਾ?
ਤੁਸੀਂ ਘਰੇ ਨੌਕਰ ਲਗਵਾਓ ਨਾ ਫਿਰ।
ਉਦੋਂ ਦਾ
ਤੇਰੇ ਪਿਓ ਨੂੰ ਕਹਿੰਦੇ
ਆਹੋ,
ਮੈਂ ਉਦੋਂ ਵੀ ਕਹਿੰਦੀ ਸੀ ਉਦੋਂ।
ਨੌਕਰ ਲਗਵਾ ਦੋ।
ਦੇਖ ਲੈ,
ਹੁਣ ਤੈਨੂੰ
ਹਾਂ ਫਿਰ ਹਾਂ
ਮੇਰੀ ਗੱਲ ਸੁਣ ਲੈ, ਜਾਂਦੀ ਗੱਲ ਇੱਕ ਹੀ ਹੈ ਨਾ, ਮੁੱਕਦੀ ਗੱਲ ਇੱਕ ਹੈ।
ਵਿਆਹ ਨੌਕਰ ਵਾਸਤੇ ਹੀ ਸੀ, ਕੋਈ ਨਹੀਂ ਹਨਾ।
ਤੂੰ ਜਾ ਜਾ,
ਤੁਸੀਂ ਮੋਹਾਲੀ ਜਾਣਾ ਤੇ ਤੁਸੀਂ ਜਾਓ
ਚਲੋ ਯਾਰ ਤੁਸੀਂ ਵੀ।
ਮੈਂ ਆਪੇ ਆ ਜਾਊਂਗਾ ਕਰਕੇ ਗੱਲ, ਤੂੰ ਵਗ ਜਾ।
ਬੇਸ਼ੱਕ ਦੀ
ਤੁਸੀਂ ਜਾਓ ਭਾਈ, ਜਾਓ ਮੋਹਾਲੀ ਵਗ ਜਾਓ ਆਪਦਾ, ਬਖਸ਼ੋ ਸਾਨੂੰ।
ਜਾਣਾ, ਚੱਲਦੀ ਸੱਦ ਕੇ ਮੋਹਾਲੀ ਲੱਗ ਜਾਓ। ਆਹੀ ਗੱਲਾਂ ਭਾਲਦੀਆਂ ਤੂੰ ਹੈ, ਮੋਹਾਲੀ ਦੇ ਕੁਲਚੇ ਖਾਣੇ ਨੇ ਜਾ ਕੇ।
ਘਰ ਲੈ ਕੇ ਦੇ ਦਿਓ ਸਾਨੂੰ, ਮੇਰੀ ਗੱਲ ਸੁਣ ਲਵਾਂ, ਘਰ ਲੈ ਕੇ ਦੇ ਦਿਓ, ਇੱਥੇ ਵਾਲੀ ਜ਼ਮੀਨ ਸਾਨੂੰ ਹਿੱਸੇ ਦਾ ਜਿਹੜਾ ਹਿੱਸਾ ਸਮਾਉਣਾ ਉਹ ਸਮਾ ਦਿਓ, ਅਸੀਂ ਉਹਦੀ ਠੇਕੇ ਦੇਈਏ, ਵੇਚੀਏ, ਵੱਟੀਏ। ਉਦੋਂ ਤਾਂ ਐਡੀ ਲਿਸਟ ਦੇਤੀ, ਅਗਲੀ ਹੁਣ ਮੈਨੂੰ ਸੁਣਾਊਗੀ ਨਹੀਂ।
ਨਾ ਜਿਹੜਾ
ਉਹ ਤੱਕ ਆਹ ਦੇ ਦੇ, ਆਹ ਦੇ ਦੇ, ਆਹ ਦੇ ਦੇ, ਇਹਨਾਂ ਤੋਂ ਲੈ ਲੈਂਦੀ, ਇਹਨਾਂ
ਨਹੀਂ ਨਹੀਂ,
ਕੁ ਤੈਨੂੰ ਆਉਂਦਾ।
ਤੋਂ ਲੈ ਲੈਂਦੀ।
ਉਦੋਂ ਤੂੰ ਹੀ ਕਹਿੰਦਾ ਸੀ ਮੇਰੇ ਦੋਸਤਾਂ ਨੂੰ ਤਾਂ ਆਹ ਗੱਡੀ ਦੇਤੀ, ਮੇਰਿਆਂ ਨੂੰ ਆਹ ਦੇਤੀ।
ਹੁਣ ਜਦੋਂ ਕੋਈ ਚੀਜ਼ ਵਰਤਣੀ ਹੈ, ਜਦੋਂ ਕੋਈ ਚੀਜ਼,
ਇਹ ਤਾਂ ਤੂੰ ਗੱਲਾਂ ਸ਼ੁਰੂ ਕਰੀਆਂ ਤਾਂ ਇਹਨੇ ਕਹਿਤੀ, ਮੈਂ ਕਿਹਾ ਇਹਨੂੰ ਵੀ ਕਹਿਣਾ ਇਹਨੇ ਗਲਤ ਕਰਿਆਗਾ।
ਬਾਈ ਬਾਈ ਮੇਰੀ ਗੱਲ ਸੁਣ, ਫਿਰ ਜਦੋਂ ਇਹਨੇ ਕੋਈ ਚੀਜ਼ ਵਰਤਣੀ ਹੈ ਉਦੋਂ ਤਾਂ ਮੇਰੀ ਭੈਣ ਹੈ, ਉਹ ਇਹਨੂੰ ਭੈਣ ਦੀ ਨਹੀਂ, ਉਹ ਇਹਨੂੰ ਵਿਆਹ ਵਾਂਗੂ ਲੱਗਦੀ ਆ।
ਬੇ ਮੈਂ ਤਾਂ ਥੁੱਕਦੀ ਨਹੀਂ ਤੁਹਾਡੇ ਸਮਾਨ ਤੇ।
ਚੱਲ ਬਸ ਲੋੜ ਨਹੀਂ ਭਾਈ,
ਬਸ ਰਹਿਣ ਦੇ ਭਾਈ,
ਆਹੋ
ਤੂੰ ਜਿਹੜੀ ਤੈਨੂੰ ਹਿੱਸੇ ਵੇ ਦੀ ਜ਼ਮੀਨ ਆਉਂਦੀ ਆਪਦੀ ਲੈ ਲਈ, ਕੋਈ ਨਹੀਂ, ਪਰ ਕਲੇਸ਼ ਛੱਡੋ।
ਤੁਸੀਂ ਮੋਹਾਲੀ ਜਾਣਾ ਜਾਓ, ਜਿਹੜਾ ਕੋਈ ਆਊ ਤੇਰਾ ਮਾੜਾ ਮੋਟਾ ਤੰਨ ਫੁੱਲ, ਜਿਹੜਾ ਤੇਰਾ ਤੰਨ ਫੁੱਲ ਵੀ ਆਉਂਦਾ ਘਰ ਦੇ ਵਿੱਚ, ਤੇਰਾ ਕੁਝ ਨਹੀਂ ਲੱਗਦੀ, ਸਾਰਾ ਦੇ ਦੂੰਗੀ।
ਬੇਬੇ, ਤੂੰ ਬੈਠ ਕੇ ਨਿਬੇੜ ਲੈ ਇਹਨੂੰ, ਤੋਰ ਪਰੇ।
ਹਾਂ, ਨਿਬੇੜਾਂਗੇ, ਮੈਂ ਤਾਂ ਨਿਬੇੜੂੰਗੀ ਦਿਨ ਮੈਥੋਂ ਨਹੀਂ ਇਹਨਾਂ ਪੁੱਤ ਕਲੇਸ਼ ਰੋਜ਼ ਚੱਲੇ ਜਾਂਦਾ ਹੈ, ਮੇਰੇ ਸਰੀਰ ਉਹ
ਜਿਹੜੇ ਬਣਦੇ ਆ ਭਾਈ ਆਪਦੇ ਲੈ ਜਾ।
ਕੱਟਦੀ ਏ ਤੇਰੇ ਨਾਲ ਵੀ ਨਹੀਂ ਕੱਟਦੀ ਏ, ਤੇਰੇ ਨਾਲ ਵੀ ਨਹੀਂ, ਮੈਨੂੰ ਸਾਰਾ ਪਤਾ ਹੈ, ਮੈਂ ਤਾਂ ਬੋਲਿਆ ਹੀ ਨਹੀਂ।
ਹੱਸਦੇ ਨੇ। ਬੇਬੀ ਨਾ ਤੇ ਇਹ ਤਾਂ ਪਹਿਲਾਂ ਦੀ ਆਈ ਹੈ, ਇਹ ਤੋਂ ਪਹਿਲਾਂ ਦੀ ਆਈ ਹੈ।
ਹਾਂ,
ਹੁਣ ਮੇਰਾ ਅੱਜ ਤੱਕ ਮੂੰਹ ਨਹੀਂ ਉਹ
ਕਟਾ ਲੂੰ, ਕੋਈ ਨਹੀਂ, ਮੈਂ ਹੈਗਾ ਨਾ।
ਅੱਜ ਤੱਕ ਹੁਣ ਬਸ ਆਗਾ ਤੱਗਾ ਲੈਣ ਵਾਲੀ ਆ ਗਈ, ਹੁਣ ਤੜਕਣ ਲੱਗ ਗਈ।
ਫਟਕਾਰਿਆ।
ਪਹਿਲਾਂ ਜਿਵੇਂ ਜਿਵੇਂ ਚੱਲਦੀ ਸੀ ਉਵੇਂ ਚਲਾਉਂਦੇ ਸੀ ਦੋਨੇ ਜੀ।
ਪੈਸਿਆਂ ਦਾ ਮਾਨ ਕਰਦੀ ਹੈ,
ਬੇ ਤੂੰ ਵੀ ਨਹੀਂ ਪਹਿਲਾਂ ਇੰਨਾ ਬੋਲਦਾ ਸੀ ਜਿੰਨਾ ਹੁਣ
ਹਾਂ
ਆਹੋ,
ਬੋਲਦਾ।
ਹਾਂ, ਹੁਣ ਉਹ ਅੱਗਾ ਤੱਗਾ ਲੈਂਦੀ ਹੈ ਨਾ, ਤਾਂ ਨਹੀਂ ਬੋਲਦਾ ਸੀ
ਗੋਲਡੀ, ਤੁਸੀਂ ਇੱਧਰ ਆ ਜਾਓ।
ਉਦੋਂ ਤਾਂ
ਪੈਸਿਆਂ ਦਾ ਮਾਨ ਹੈ
ਪਹਿਲਾਂ।
ਜਾ ਵਗ
ਇਹੀ ਇਹੀ
ਸਾਰਾ ਕੁਝ
ਜਾ।
ਦਵਾਉਂਦੀ ਸੀ ਤੈਨੂੰ ਸਾਰਾ ਕੁਝ।
ਕਦੇ ਮੇਰੇ ਹਾਰ ਪੈ ਗਿਆ, ਕਦੇ ਤੈਨੂੰ ਕਿੱਦੇ ਦੇ ਕੇ ਤੇਰੇ ਪੇਕੇ ਆ ਕੇ ਤਾਂ ਕਿਤੇ ਖੜੇ ਨਹੀਂ।
ਤੈਨੇ ਮੇਰੇ ਪੇਕਿਆਂ ਤੋਂ ਟਿੰਡੀਆਂ ਲੈਣੀਆਂ ਨੇ?
ਕਾਨੂੰਨ ਨਹੀਂ ਖੜੇ, ਹੁਣ ਤਾਂ ਕੱਟੇ ਉਹਦੇ ਵਿਆਹ
ਹਾਂ, ਹਰੇਕ
ਜੇ ਭਾਈ ਇਹਦੇ ਪੇਕਿਆਂ ਨੇ ਕੁਛ ਦਿੱਤਾ ਨਹੀਂ, ਸੁਣ
ਦੇ।
ਹਿਸਾਬ 'ਚ ਗੋਝੀ ਰੱਖੀ ਤੁਸੀਂ।
ਲੈ ਮੇਰੀ ਗੱਲ, ਜੇ ਇਹਦੇ ਪੇਕਿਆਂ ਨੇ ਕੁਛ ਦਿੱਤਾ ਨਹੀਂ ਨਾ, ਠੀਕ ਆ, ਤਾਂ ਕੰਮ ਵੀ ਸਾਰੇ ਕਰਦੀ ਆ ਅਗਲੀ,
ਗੋਲਡੀ, ਤੁਸੀਂ ਸੁਣ ਨਹੀਂ ਰਹੇ ਤੁਹਾਨੂੰ?
ਮੈਂ ਆਪਦਾ ਇਹਨਾਂ ਨਾਲ ਗੱਲ ਕਰਕੇ ਮੈਨੂੰ ਦੱਸ ਦਿਓ ਜਿਵੇਂ ਫੈਸਲਾ
ਕੌਣ ਪਾਉਂਦੀ ਆ? ਹਾਂ, ਐ
ਕੋਈ ਨਾ, ਦੱਸ ਦਾਂਗੇ, ਦੱਸ
ਹੋਊਗਾ।
ਕੋਈ ਨਹੀਂ ਗੋਹਾ ਕੂੜਾ ਚੱਕਦੀ।
ਦਾਂਗੇ। ਕਿਵੇਂ ਬੋਲਦੇ ਚੜ ਚੜ ਕੇ ਤੀਵੀਆਂ ਆਉਂਦੀ ਨਹੀਂ ਆ ਖੁਰਚਣੀ ਜੀ ਨਹੀਂ, ਤੀਵੀਆਂ ਨਹੀਂ ਆਈ ਨਹੀਂ ਮਾਰ, ਜਿੱਦਾਂ ਦੀ ਆਈ ਘਰ ਦੇ ਵਿੱਚ ਭੜਥੂ ਪਾ ਰੱਖਿਆ।
ਹਾਂ, ਗੱਲਾਂ ਆਉਂਦੀਆਂ ਇਹਨਾਂ ਨੂੰ।
ਵੇ ਮੈਂ ਤਾਂ ਐ ਕਹਿਨੀ ਆ, ਆ ਜੈ ਵੱਡੀ ਦੇਖ ਲੈ, ਖੁਰਚਣੀ ਜੀ ਨੀ ਮਾਨ, ਐ ਚਬਰ ਚਬਰ ਬੋਲਦੀ ਐ, ਨਾ ਸੰਗ ਨਾ ਸ਼ਰਮ।
ਉਹ ਮਾਂ, ਉਹ ਤਾਂ ਚੱਲ ਬਗਾਨੀ ਆ, ਉਹ ਆਪਣੇ ਵਾਲਾ ਭਟੂਰਾ ਜਿਹਾ ਨਹੀਂ ਲੋਟ ਆਉਂਦਾ, ਮਗਰ ਲੱਗ ਗਿਆ ਉਹਦੇ ਮਿੰਟਾਂ 'ਚ। ਪਹਿਲਾਂ ਤੈਨੂੰ ਇਹ ਚੰਗੀ ਲੱਗਦੀ ਸੀਗੀ।
ਹਾਂ, ਜਦੋਂ ਰੋਟੀਆਂ ਖਾਣੀਆਂ ਤੀ।
ਭਾਬੀ, ਬਾਈ ਤੋਂ ਮਾੜੇ ਜਿਹੇ ਇੰਨੇ ਕੁ ਪੈਸੇ ਫੜ ਕੇ ਦੇਈਂ। ਭਾਬੀ, ਮੈਨੂੰ ਇੱਥੇ ਚਾਹੀਦੇ ਆ, ਇੱਥੇ ਫੀਸ ਭਰਨੀ ਆ।
ਹਾਂ।
ਅੱਜ ਇਹਨੂੰ ਬੁਰੀ ਲੱਗਣ ਲੱਗ ਗਈ।
ਤੇ ਵਿਆਹ ਕਰਾ ਕੇ ਤਾਂ ਇੰਨੀ ਉਹੀ
ਆਹੋ ਵੀਰ।
ਇਹ ਤੂੰ ਪੰਗੇ ਤਾਂ ਤੂੰ ਹੀ ਬੀਜਿਆ ਆ ਕਿ ਹਾਂ ਹਾਂ ਨਾ ਨਾ ਮੇਰੀ ਭੈਣ ਕਰਾਉਂਦੀ ਆ ਰਿਸ਼ਤਾ, ਬਹੁਤ ਚੰਗਾ ਰਿਸ਼ਤਾ ਆ, ਲੈ ਲਾ ਸਵਾਦ।
ਦਬਦੀ ਲੱਗ ਗਏ।
ਵੇ ਹੁਣ ਮੈਨੂੰ ਕਿਹੜਾ ਪਤਾ ਸੀ ਵੀ ਇਹੀ ਜਿਹੀ ਕਾਲਕ ਦਸਣੀ ਆਊਗੀ। ਹੁਣ ਮੇਰੇ ਨਾਲ ਮੇਰੇ ਤੋਂ ਸਿਰ ਤੇ ਚੜ ਜਾ ਕਰਵਾ ਕੇ ਤੁਸੀਂ।
ਬੇਬੇ, ਮੇਰੀ ਗੱਲ ਸੁਣ ਲੈ, ਜੋ ਹੋਣਾ ਸੀ ਹੋ ਗਿਆ, ਠੀਕ ਹੈ, ਪਰ ਇਹਨਾਂ ਦਾ ਨਿਬੇੜ ਇੱਥੇ ਸਾਥੋਂ ਨਹੀਂ ਹੋਣਾ।
ਹਾਂ। ਕੋਈ ਨਾ ਕੋਈ ਨਾ, ਮੈਂ ਆਪੇ ਨਿਬੇੜ ਦੂੰਗੀ। ਬਸ ਆਪਣੇ ਆਪਣੇ ਜੋਗੀਆਂ ਰੋਟੀਆਂ ਬਣਾਈ, ਕੋਈ ਲੋੜ ਨਹੀਂ ਕਿਸੇ ਦੀ ਬੁਰਕੀ ਪਕਾਉਣ ਦੀ।
ਮੈਂ ਤਾਂ ਆਪਣੀ ਆਪਣੀ ਲਾਉਣਾ, ਮੈਂ ਨਹੀਂ ਬਣਾਉਂਦੀ ਹੈਗੀ।
ਬਾਕੀ ਆਟਾ ਚੱਕ ਕੇ ਫਰਿੱਜ ਚ ਲਾ ਦੇ।
ਮੈਂ ਤਾਂ ਊਂ ਹੀ ਨਾ ਕਿਸੇ ਨੂੰ।
ਇਹਨਾਂ ਨਾਲ ਬਾਹਲਾ ਮੱਥਾ ਮਾਰਨ ਦੀ ਲੋੜ ਨਹੀਂ, ਤੈਨੂੰ ਪਤਾ ਮਾਂ ਵਰਗੇ ਸਾਰੇ ਇੱਕੋ ਰਲੇ ਹੋਏ ਨੇ।
ਮੈਨੂੰ ਸਮਝਾਉਣ ਦੀ ਲੋੜ ਨਹੀਂ, ਤੁਸੀਂ ਆਪ ਤਾਂ ਮੂੰਹ ਚੱਕ ਕੇ ਬਾਹਰ ਚਲੇ ਜਾਂਦੇ, ਮੈਂ ਸਾਰਾ ਦਿਨ ਇਹਨਾਂ ਨਾਲ ਹੀ, ਮੈਨੂੰ ਪਤਾ ਮੈਂ ਕਿਵੇਂ ਰਹਿਣੀ ਇਸ ਘਰ ਦੇ ਵਿੱਚ।
ਉਹ ਫਿਰ ਇਹਨਾਂ ਦੇ ਮੂੰਹ ਲੱਗਣ ਦੀ ਕੀ ਲੋੜ ਹੈ? ਇਹ ਤਾਂ ਡੰਗਰਾਂ ਵਰਗੇ ਨੇ। ਉਹ ਨਹੀਂ ਦੇਖਿਆ, ਡੰਗਰਾਂ 'ਚ ਰਹਿ ਕੇ ਡੰਗਰਾਂ ਵਰਗਾ ਹੋਇਆ ਪਿਆ, ਮੋਟੇ ਦਿਮਾਗ ਦਾ।
ਚੁੱਪਚਾਪ ਨਾ ਹੁਣ ਜਾ ਕੇ ਬਾਹਰੋਂ ਰੋਟੀ ਫੜ ਕੇ ਲੈ ਕੇ ਆਓ, ਮੈਨੂੰ ਬਹੁਤ ਭੁੱਖ ਲੱਗ ਰਹੀ ਆ।
ਆਰਡਰ ਹੀ ਕਰ ਦਿੰਦਾ ਯਾਰ।
ਜੀਜੂ, ਹਾਏ।
ਸਤਿ ਸ਼੍ਰੀ ਅਕਾਲ ਗਗਨ ਬਾਈ।
ਹਾਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਨਾ ਬੁਲਾਇਆ ਕਰੋ। ਹਾਏ, ਕਿੱਦਾਂ?
ਹਾਏ, ਕਿਵੇਂ ਆ?
ਸਵੀਟ ਹਾਰਟ, ਮੈਂ ਠੀਕ ਆ।
ਹੋਰ ਠੀਕ ਹੋ ਗਗਨ ਬਾਈ?
ਹਾਂ, ਲੈ ਮੇਰੇ ਜੀਜਾ, ਉਹ ਵਧੀਆ ਚੱਲਦੀ ਆ।
ਜੌਬ ਕਿਵੇਂ ਚੱਲਦੀ ਆ?
ਓਹੋ, ਮੇਰੇ ਜੀਜਾ ਜੀ ਕਿੰਨੇ ਸਮਾਰਟ ਨੇ ਤੇ ਕਿ ਤੇਰੇ ਕੋਲ ਹੀ ਬੈਠੇ ਰਹਿੰਦੇ ਨੇ, ਕਿੰਨਾ ਧਿਆਨ ਰੱਖਦੇ ਨੇ। ਨਜ਼ਰ ਨਾ ਲੱਗੇ ਤੁਹਾਡੀ ਜੋੜੀ ਨੂੰ।
ਤੈਨੂੰ ਪਤਾ ਹੀ ਆ। Thank you, thank you. ਅੱਛਾ ਹੁਣ ਬੈਠੋ ਨਾ, ਮੇਰੀ ਸਿਸਟਰ ਆਈ ਹੈ, ਜਾ ਕੇ ਕੁਝ ਖਾਣ ਪੀਣ ਵਾਸਤੇ ਲੈ ਕੇ ਆਓ।
ਓਹੋ, ਲੈ 2 ਮਿੰਟ ਮੇਰੇ ਕੋਲ ਵੀ ਬੈਠ ਲੈਣ ਤੇ, ਮੈਂ ਕੁਛ ਨਹੀਂ ਖਾਣਾ।
ਗਗਨ, ਸਮਝਿਆ ਕਰ ਗੱਲ ਨੂੰ, ਤੈਨੂੰ ਪਤਾ ਇੱਥੇ ਘਰ ਵਿੱਚ ਬਹੁਤ ਕੁਝ ਹੋਇਆ ਆ।
ਬਾਹਰ ਹੀ ਕਰਿਆ ਮੈਂ ਡਿਨਰ ਯਾਰ, ਨਾਲੇ ਗੱਲਾਂ ਕਰ ਲਾਂਗੇ 10 ਮਿੰਟ।
ਨਹੀਂ ਯਾਰ, ਬਾਹਰ ਕਿਤੇ ਨਹੀਂ ਜਾਣਾ। ਤੇਰੀ ਮਾਂ ਦਾ ਮੂੰਹ ਦੇਖਿਆ ਆ, ਐਡਾ ਫੁੱਲ ਜੂਗਾ।
ਅੱਛਾ ਅੱਛਾ, ਕੋਈ ਨਾ, ਲੜਾਈ ਨਾ ਕਰੋ। ਜਾਓ ਜੀਜੂ, ਤੁਸੀਂ ਲੈ ਆਓ ਕੁਛ।
ਮੈਂ ਲੈ ਆਉਣਾ। ਗਗਨ ਯਾਰ, ਵਧੀਆ ਤੂੰ ਆ ਗਈ। ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ। ਇਹਨੂੰ ਮਾੜਾ ਮੋਟਾ ਸਮਝਾ ਹਨਾ ਵੀ ਆਪਾਂ ਤਾਂ ਪੜ੍ਹੇ ਲਿਖੇ ਆ, ਉਹ ਮੇਰੀ ਭਰਜਾਈ ਆ ਇੱਕੋ ਸਾਡੇ ਵਾਲਾ ਬੋਕ ਜਾ, ਵੀ ਉਹਦੇ ਨਾਲ ਕਿਉਂ ਮੱਥਾ ਮਾਰਦੀ ਆ?
ਹਾਂ ਹਾਂ, ਬੋਲ।
ਉਹ ਤਾਂ ਮੋਟੇ ਦਿਮਾਗ ਦਾ ਹੈ ਜਿਹਾ ਜਿਹਾ ਹੈ। ਹੁਣ ਇਹਨੂੰ 20 ਵਾਰੀ ਮੈਂ ਬੰਦਿਆਂ ਵਾਂਗੂ ਸਮਝਾਤਾ ਵੀ ਉਹਦੇ ਨਾਲ ਨਾ ਲੜਿਆ ਕਰ, ਨਾ ਲੜਿਆ ਕਰ। ਉਹ ਤਾਂ ਹਿੱਲੇ ਦਿਮਾਗ ਦਾ, ਉਹਨੂੰ ਰਿਸ਼ਤਾ ਕੌਣ ਕਰਦਾ ਸੀ? ਸਾਰੇ ਰਿਸ਼ਤੇ ਮੈਨੂੰ ਆਉਂਦੇ ਸੀ, ਤਾਂ ਮੈਂ ਨਾ ਕਰਕੇ ਮਸਾਂ ਦਾਬ ਦੂਬ ਪਵਾ ਕੇ ਉਹਨੂੰ ਕਿਤੇ ਰਿਸ਼ਤਾ ਸਿਰੇ ਚੜ੍ਹ ਗਿਆ, ਉਹਦਾ ਦਿਮਾਗ ਖਰਾਬ ਹੋ ਗਿਆ।
ਸਹੀ ਹੈ। ਮੇਰੇ ਜੀਜੂ, ਉਹ ਮੇਰੇ ਜੀਜੂ ਸਮਾਰਟ ਹੀ ਐਨੇ ਨੇ, ਰਿਸ਼ਤੇ ਤਾਂ ਆਉਣੇ ਹੀ ਸੀਗੇ ਉਹਨੂੰ ਵੀ। ਚੱਲ ਫਿਰ ਉਹ ਕੌਣ ਹਨਾ ਬੁਢੇਪੇ ਵਾਰੀ ਸਾਂਭਦਾ, ਉਹੀ ਗੱਲ ਤੇਰੇ ਪੱਲੇ ਪੈਂਦਾ।
ਤੇਰੇ ਜੀਜੂ ਇੰਨੇ ਸਮਾਰਟ ਨੇ ਨਾ ਗਗਨ, ਤੇਰੇ ਜੀਜੂ ਇੰਨੇ ਸਮਾਰਟ ਨੇ ਨਾ ਕਿ ਤੇਰੇ ਜੀਜੂ ਹੁਣ ਦੂਜਾ ਵਿਆਹ ਕਰਾਉਣ ਲੱਗੇ ਨੇ, ਕਿਉਂਕਿ ਮੈਂ ਤਾਂ ਇਹਨਾਂ ਨੂੰ ਤਲਾਕ ਦੇ ਦੂੰਗੀ।
ਕੀ?
ਯਾਰ ਪਾਗਲ ਐ ਤੂੰ, ਇਹੀ ਜਿਹੀ ਗੱਲਾਂ ਕਿਉਂ ਕਰਦੀ ਹੁੰਦੀ ਐ? ਮੈਂ ਤੇਰੇ ਪਿੱਛੇ ਸਟੈਂਡ ਨਹੀਂ ਲਿਆ, ਹੋਰ ਦੱਸ ਮੈਂ ਕੀ ਕਰਿਆ?
ਇਹ ਕੋਈ ਸਟੈਂਡ ਹੁੰਦਾ ਆ? ਦੇਖ ਦੇਖ ਗਗਨ, ਮੇਰੀ ਗੱਲ ਸੁਣ, ਤੇਰੇ ਸਾਹਮਣੇ ਗੱਲ ਹੋ ਰਹੀ ਹੈ।
ਕਮਾਲ ਆ।
ਮੈਂ ਇਹਨੂੰ ਕਿੰਨੀ ਵਾਰੀ ਕਹਿ ਚੁੱਕੀ ਹਾਂ ਕਿ ਆਪਾਂ ਚੰਡੀਗੜ੍ਹ ਜਾਂ ਮੋਹਾਲੀ ਰਹਿੰਦੇ ਆ, ਪਰ ਇਹ ਬੰਦਾ ਮੇਰੀ ਗੱਲ ਹੀ ਨਹੀਂ ਸਮਝ ਰਿਹਾ।
ਗਗਨ, ਮੇਰੀ ਗੱਲ ਸੁਣ ਰਜੇ, ਮੈਂ ਕਿਹਾ ਵੀ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਸ਼ਿਫਟ ਹੋ ਜਾਂਗੇ, ਉਹਦੇ ਲਈ ਪ੍ਰਾਪਰਟੀ ਵੀ ਤਾਂ ਅੱਧ ਚਾਹੀਦੀ ਹੈ ਨਾ।
ਹਾਂ,
ਹੁਣ ਟਾਈਮ ਤਾਂ ਲੱਗੂਗਾ ਹੀ, ਟਾਈਮ ਤਾਂ ਲੱਗੂਗਾ ਹੀ।
ਤਾਂ ਗੱਲ ਹੈ।
ਹੁਣ ਬਿਨਾਂ ਪੈਸੇ ਤੋਂ ਕਿਵੇਂ ਜਾਈਏ?
ਮੈਂ ਨਾ ਸਮਝਾਉਣੀ ਆ, ਕੋਈ ਗੱਲ ਨਹੀਂ, ਤੁਸੀਂ
ਪਲੀਜ਼ ਜਾਓ,
ਤੁਸੀਂ ਕਰੋ ਗੱਲ, ਮੈਂ
ਜੀਜੂ ਜਾਓ, ਮੈਂ
ਦਿਮਾਗ ਨਾ ਮੇਰਾ ਖਰਾਬ
ਕਰਦਾ।
ਤੁਹਾਨੂੰ ਮੈਂ ਕਰਦੀ ਗੱਲ।
ਕਰੋ, ਜਾਓ।
ਕਿਉਂ ਪਾਗਲ ਹੋਈ ਹੈਗੀ? ਮੇਰੀ ਗੱਲ ਸੁਣ, ਤੂੰ ਜਿੱਥੇ ਮੈਂ ਰਹਿੰਦੀ ਆ ਨਾ, ਆਰਾਮ ਨਾਲ ਉੱਥੇ ਰਹਿ, ਕਿਉਂਕਿ ਘਰੋਂ ਤਾਂ ਜੀਜੂ ਨੇ ਪੈਸੇ ਲੈ ਹੀ ਲਿਆ ਕਰਨੇ, ਇੱਕ ਰੱਖਾਂਗੇ ਨੌਕਰ, ਐਸ਼ ਨਾਲ ਰਹਿ।
ਹੇ ਯਾਰ, ਤੂੰ ਗੱਲ ਨੂੰ ਸਮਝ ਨਹੀਂ ਰਹੀ। ਤੇਰਾ ਹਜੇ ਵਿਆਹ ਨਹੀਂ ਹੋਇਆ, ਤੂੰ ਹਜੇ ਅਨਮੈਰਿਡ ਆ। ਜਦੋਂ ਤੂੰ ਵਿਆਹੀ ਗਈ ਨਾ, ਤੈਨੂੰ ਫੇਰ ਪਤਾ ਲੱਗੇ ਕਿ ਕਿੰਨੇ ਪਵਾੜੇ ਹੁੰਦੇ ਨੇਗੇ। ਹਰ ਇੱਕ ਜਿਹੜੀ ਮੇਰੀ ਅਨਪੜ੍ਹ ਜੀ ਹੈਗੀ ਆ ਨਾ ਘਰ ਦੇ ਵਿੱਚ ਜਠਾਣੀ, ਇਹਨੂੰ ਤਾਂ ਬਿਲਕੁਲ ਵੀ ਬੋਲਣ ਦੀ ਅਕਲ ਨਹੀਂ ਹੈ ਵੀ ਕਿੱਦਾਂ ਕਿਸੇ ਨਾਲ ਟਰੀਟ ਕਰੀਦਾ ਆ।
ਤੂੰ ਕਿਉਂ ਗਰਮ ਹੋਈ ਆ? ਕਿਉਂ ਆਪਣਾ ਦਿਮਾਗ ਖਰਾਬ ਕਰਦੀ ਹੈਗੀ? ਜੇ ਕਿ ਉਹ ਸਿੱਧੀ ਉਂਗਲ ਨਾਲ ਨਾ ਨਿਕਲੇ, ਕਹਿੰਦੇ ਹੁੰਦੇ ਆ ਟੇਢੀ ਨਾਲ ਕੱਢਣਾ ਚਾਹੀਦਾ ਆ।
ਗਗਨ, ਅੱਜ ਦਾ ਦਿਨ ਆ, ਤੂੰ ਇੱਥੇ ਹੀ ਰਹਿ। ਥੋੜਾ ਜਿਹਾ ਆਪਾਂ ਦੋਨਾਂ ਨੂੰ ਸਬਕ ਸਿਖਾਉਂਦੇ ਆ। ਕੁਝ ਜ਼ਿਆਦਾ ਹੀ ਬਣਦੀਆਂ ਨੇ ਆਪਣੇ ਆਪ ਨੂੰ।
ਅੱਛਾ, ਕੋਈ ਗੱਲ ਨਹੀਂ।
ਔਰ ਮੇਰੀ ਸੱਸ ਤਾਂ ਬਿਲਕੁਲ ਹੀ ਨਹੀਂ ਗੱਲ ਸੁਣਦੀ।
ਨਹੀਂ, ਪਾਗਲ ਹੋਈ ਐ? ਮੈਂ ਨਾ ਇੱਕ ਟੋਟਕਾ ਦੇਖਿਆ ਸੀਗਾ ਫੋਨ ਤੇ, ਤੇਰੇ ਜੇਠ ਨੂੰ ਮਗਰ ਲਾ ਲੈ।
ਛਾੜਾ ਪਿਆਰ, ਤੈਨੂੰ ਇਹ ਪਤਾ ਹੈ ਮੇਰੇ ਲਾਇਕ ਵੀ ਹੈਗਾ ਇਹ? ਵਿਆਹ ਕਰਵਾ ਲਾ ਮੈਂ ਇਹਦੇ ਨਾਲ, ਇਹਨੂੰ ਪਿੱਛੇ ਲਗਾ ਲਾ ਆਪਣੇ। ਨਹੀਂ, ਵਿਆਹ ਨਹੀਂ, ਸੌਰੀ, ਦੁਬਾਰਾ ਕਰੋ ਯਾਰ ਪਲੀਜ਼। ਛਾੜਾ ਪਿਆਰ, ਤੈਨੂੰ ਇਹ ਪਤਾ ਮੈਂ ਇਹਨੂੰ ਆਪਣੇ ਪਿੱਛੇ ਲਗਾਉਂਗੀ? ਇਹ ਅਸਲ ਦੇ ਵਿੱਚ ਨਾ ਇਹਦੇ ਲਾਇਕ ਹੈ ਮੇਰੀ ਜਠਾਣੀ ਦੇ। ਔਰ ਮੈਂ ਤਾਂ ਗੋਲਡੀ ਨਾਲ ਵੀ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ। ਪਾਪਾ ਨੂੰ ਹੀ ਸੀਗਾ ਕਿ ਬਹੁਤ ਐਜੂਕੇਟਡ ਹੈ, ਘਰ ਨਹੀਂ ਦੇਖਿਆ ਉਹਦੇ, ਘਰ ਦਾ ਟੱਬਰ ਨਹੀਂ ਦੇਖਿਆ, ਕੱਲੀ ਐਜੂਕੇਸ਼ਨ ਦੇਖ ਲਈ।
ਉਹ ਛੱਡ, ਗੱਡੀ ਕਿਹਦੇ ਨਾਮ ਹੈ?
ਗੱਡੀ ਗੋਲਡੀ ਦੇ ਨਾਮ ਹੈ ਯਾਰ।
ਇਹਦਾ ਮਤਲਬ ਇਹ ਨਾਲ ਹੀ ਰੱਖਣਾ ਪੈਣਾ ਆ ਉਹਨਾਂ ਟਾਈਮ।
ਨਾਲ ਕੀ ਯਾਰ, ਬਹੁਤ ਗੁੱਸਾ ਚੜਦਾ, ਮੈਂ ਤੈਨੂੰ ਕੀ ਦੱਸਾਂ।
ਆਪਣਾ ਦਿਮਾਗ ਖਰਾਬ ਕਰੇ ਤੋਂ ਨਾ ਕੁਛ ਨਹੀਂ ਹੋਣਾ। ਤੂੰ ਆਪਣਾ ਦਿਮਾਗ ਲਾ, ਹਾਂ, ਕਿਵੇਂ ਨਾ ਕਿਵੇਂ ਆਪਦੀ ਜਠਾਣੀ ਨੂੰ ਘਰੋਂ ਬਾਹਰ ਕਢਵਾ।
ਜਠਾਣੀ ਨੂੰ ਕੌਣ ਘਰੋਂ ਬਾਹਰ ਕੱਢੇਗਾ? ਤੈਨੂੰ ਪਤਾ ਹੈ, ਸਾਰੇ ਪਰਿਵਾਰ ਦਾ ਏਕਾ ਆ।
ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ, ਮੈਂ ਇੱਥੇ ਹੀ ਆ ਜਦ ਤੱਕ ਉਹਨੂੰ ਘਰੋਂ ਨਹੀਂ ਕਢਵਾਉਂਦੀ ਹੈਗੀ ਗੀ।
ਤੈਨੂੰ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਤੂੰ ਮੇਰੇ ਘਰੇ ਰਹਿ ਲਾ ਆ ਕੇ, ਔਰ ਤੂੰ ਨਹੀਂ ਮੰਨੀ। ਯਾਰ ਪਲੀਜ਼, ਮੈਨੂੰ ਤੇਰੇ ਘਰੇ ਨਾ ਕੰਮ ਕਰਨਾ ਪਏਗਾ।
ਮੈਂ ਤਾਂ ਹੁਣ ਵੀ ਨਹੀਂ ਹੱਥ ਲਾਉਣਾ। ਮੈਨੂੰ ਨਾ ਕਹੀਂ ਕੰਮ ਨੂੰ, ਕਿਤੇ ਹਵਾ ਚ ਆ ਕੇ ਸੱਸ ਸਾਹਮਣੇ ਕਹਿ ਦੇ ਵੀ ਆਹ ਕੰਮ ਕਰ ਲੈ, ਮੈਂ ਨਹੀਂ ਕਰਨਾ ਹੈਗਾ।
ਕੰਮ ਤਾਂ ਪਲੀਜ਼ ਯਾਰ, don't worry, ਕੰਮ ਤਾਂ ਮੈਂ ਵੀ ਨਹੀਂ ਕਰਦੀ।
ਹਾਂ,
ਇਸੇ ਗੱਲ ਦਾ ਤਾਂ ਰੌਲਾ ਆ। ਇਹ ਕਹਿੰਦੇ ਤੂੰ ਗਲਾਸ ਵੀ ਨਹੀਂ ਚੱਕਦੀ। ਕਿਉਂ ਚੱਕਾਂ ਮੈਂ ਗਲਾਸ? ਤੈਨੂੰ ਵੀ ਪਤਾ ਹੈ ਨਾ, ਪਾਪਾ ਨੇ 20 ਲੱਖ ਰੁਪਏ ਤਾਂ ਕੈਸ਼ ਹੀ ਦਿੱਤਾ ਸੀ ਇਹਨਾਂ ਨੂੰ ਵਿਆਹ ਤੇ। ਐਜੂਕੇਸ਼ਨ ਤੇ ਹੀ ਮਰ ਗਏ ਬਸ ਇਹਦੀ। ਕਿੰਨੀ ਵਾਰੀ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਉਹ ਡਾਕਟਰ ਦਾ ਬੇਟਾ ਹੈ ਨਾ ਵਿਜੇ, ਉਹਦੇ ਨਾਲ ਮੇਰਾ ਵਿਆਹ ਕਰ ਦੋ। ਨਹੀਂ ਜੀ, ਉਹ ਆਪਣੇ ਨਾਲ ਮੇਚ ਨਹੀਂ ਕਰਦਾ।
ਉਹ ਛੱਡ, ਵਿਜੇ ਤੇਰੇ ਨਾਲ ਹੁਣ ਗੱਲ ਕਰਦਾ ਆ?
ਨਹੀਂ ਯਾਰ, ਵਿਜੇ ਮੇਰੇ ਨਾਲ ਭਲਾ ਗੱਲ ਕਿਉਂ ਕਰੂਗਾ? ਤੂੰ ਇਹ ਤਾਂ ਸੋਚ। ਔਰ ਵੈਸੇ ਉਹ ਯਾਰ
ਭੁਲੱਕੜ ਕਿਸ ਥਾਂ ਦੀ। ਉਹ ਯਾਰ, ਉਹਨਾਂ ਗੱਲ ਕਰਕੇ ਰੱਖ, ਜੇ ਇਹਦੇ ਨਾਲ ਨਹੀਂ ਨਿਭੂ ਉਹ ਤਾਂ ਠੀਕ ਹੈ।
ਕੀ ਹੋ ਗਿਆ?
ਕੁਛ ਨਹੀਂ, ਬਸ ਉਹ ਗੱਲਾਂ ਕਰਦੀ ਸੀ, ਕਹਿੰਦੀ ਕਿ
ਜੀਜੂ, ਮੈਂ ਤਾਂ ਐਵੇਂ ਕਹਿ ਰਹੀ ਸੀਗੀ ਵੀ ਤੁਸੀਂ ਇਹਦੇ ਪਿੱਛੇ ਨਹੀਂ ਲੱਗਦੇ ਹੈਗੇ, ਚੇਂਜ ਕਰਦੇ। ਮੈਂ ਕਿਹਾ ਇਹਦੇ 'ਚ ਕੀ ਹੈ?
ਆ ਕਹਿੰਦੀ ਚੇਂਜ ਕਰ ਦੇ ਘਰ, ਚੇਂਜ ਕਰ ਦੇ। ਮੈਂ ਤਾਂ ਕਹਿ ਹੀ ਰਹੀ, ਮੈਂ ਤਾਂ ਕਹਿ ਹੀ ਰਹੀ ਵੀ ਘਰ ਚੇਂਜ ਕਰ ਦਾਂਗੇ।
ਘਰ ਨਹੀਂ। ਜੀਜੂ, ਮੇਰੇ ਖਾਣੇ ਵਾਸਤੇ ਕੀ ਲੈ ਕੇ ਆਏ ਹੋ?
ਰਾਜੇ, ਜਿਹੜਾ ਕੁਝ ਤੁਸੀਂ ਕਿਹਾ ਨਾ, ਉਹ ਸਾਰਾ ਕੁਝ ਕਿਚਨ 'ਚ ਲਿਆਂਦਾ ਪਿਆ। ਡਿੰਪਲ ਪਾ ਕੇ ਲਿਆ ਦੇ ਇਹਨਾਂ ਨੂੰ, ਨਾਲੇ ਆਪਾਂ ਖਾ ਲਾਂਗੇ ਇਕੱਠੇ।
ਕੋਈ ਗੱਲ ਨਹੀਂ।
ਓਹੋ ਜੀਜਾ ਜੀ, ਇੱਕ ਤਾਂ ਨਾ ਤੁਸੀਂ ਮੈਨੂੰ ਰਾਜੇ ਰੂਜੇ ਕਹਿਣਾ ਬੰਦ ਕਰੋ, ਮੈਂ ਕੋਈ ਰਾਜੇ ਰੂਜੇ ਨਹੀਂ ਹੈਗੀ। ਜਾਂ ਤਾਂ ਮੇਰਾ ਨਾਮ ਲਓ ਗਗਨ, ਜਾਂ ਮੈਨੂੰ ਸਾਲੀ ਸਾਹਿਬਾ ਕਹਿ ਕੇ ਬੁਲਾ ਲਿਆ ਕਰੋ।
ਕੋਈ ਗੱਲ ਨਹੀਂ ਗਗਨ, ਅੱਗੇ ਤੋਂ ਗਗਨ ਹੀ ਕਹਿ ਕੇ ਬੁਲਾ ਲਿਆ ਕਰੋ।
ਹਾਂ ਤੇ
ਤੁਹਾਨੂੰ ਵੀ ਕਿਉਂਕਿ ਪਤਾ ਹੀ ਆ ਕਿ ਗਗਨ ਐਜੂਕੇਟਡ ਆ, ਕੋਈ ਅਨਪੜ੍ਹ ਨਹੀਂ ਆ। ਬੁੱਗੇ ਰਾਜੇ ਕਰਦੇ ਫਿਰੋਗੇ।
ਚਲ ਕੋਈ ਗੱਲ ਨਹੀਂ, ਉਹ ਤਾਂ ਐਨੇ ਵਧੀਆ ਨੇ, ਐਨੇ ਪਿਆਰ ਨਾਲ ਬੋਲਦੇ ਨੇ।
ਯਾਰ ਤੂੰ ਕੁਝ ਸਮਝਾ ਇਹਨਾਂ ਨੂੰ, ਮੈਂ ਤਾਂ ਬਹੁਤ ਦੁਖੀ ਆ ਚੁੱਕੀ ਹਾਂ। ਸਮਝ ਗਿਆ ਨਾ? 2 ਦਿਨ ਨੇ ਤੁਹਾਡੇ ਕੋਲ ਘਰ ਛੱਡ ਕੇ ਜਾਣ ਵਾਸਤੇ।
ਫਿਰ ਤੂੰ ਛੱਡ ਕੇ ਚੱਲ ਜਾਏਂਗੀ, ਹੋਰ ਫਿਰ ਨਿਬੜੂ ਕੀ ਯਾਰ ਹੁਣ ਮੈਂ ਦੱਸ ਕੀ ਕਰਾਂ?
ਮੈਂ ਤਾਂ ਕਹਿ ਹੀ ਦਿੱਤਾ ਹੈ ਕਿ ਮੈਂ ਛੱਡ ਕੇ ਚਲੇ ਜਾਂਦੀ ਹਾਂ।
ਓਹੋ, ਕਿਉਂ, ਕਾਹਦੇ ਵਾਸਤੇ?
ਸਗਨ ਸਮਝਾ ਲੈ ਯਾਰ ਇਹਨੂੰ।
ਉਹਨਾਂ ਨਾਲ ਕਿਉਂ ਗੁੱਸੇ ਹੋ ਰਹੀ ਆ ਤੂੰ?
ਇਹਦੇ ਪਿੱਛੇ ਸਟੈਂਡ ਵੀ ਲਈ ਜਾਓ ਸਾਰਾ ਕੁਛ, ਨਾਲੇ ਤੋਂ ਬੇਇੱਜ਼ਤੀ ਕਰਾਈ ਜਾਓ।
ਚਲਾ ਯਾਰ,
ਚਲੋ ਕੋਈ ਗੱਲ ਨਹੀਂ, ਤੁਸੀਂ ਗੁੱਸੇ ਨਾ ਹੋਵੋ।
ਚਲਾ ਚੱਲੀਏ ਗਗਨ ਯਾਰ, ਆਪਾਂ ਕੁਝ ਖਾਈਏ ਪੀਏ। ਗਗਨ ਬੈਠ, ਮੈਂ ਲੈ ਕੇ ਆਉਣੀ ਆ ਪਾਣੀ ਵਗੈਰਾ, ਕੁਝ ਨਹੀਂ ਪੀਤਾ ਤੂੰ।
ਹਾਏ,
ਹਾਏ,
ਐਂਡ ਕਿਸੇ ਜਾਂਦੇ ਹਾਂ ਹਾਂ।
ਇਹ ਕੀ ਕਰ ਰਹੀ ਹੋ ਤੁਸੀਂ?
ਮੈਂ ਤਾਂ ਪੁੱਤ ਸਬਜ਼ੀ ਕੱਟਦੀ ਆ।
ਅੱਛਾ, ਮਟਰ।
ਹਾਂ, ਮਟਰ ਕੱਟਦੀ ਆ ਤੇ ਆਲੂ ਉਲੂ ਫਿਰ ਕੱਟ ਲੂੰਗੀ।
ਯਾਰ ਆਹ ਕੀ ਮਟਰ, ਮੈਂ ਨਹੀਂ ਖਾਣੇ ਖੂਣੇ ਹੈਗੇ ਮਟਰ।
ਕਿਉਂ, ਹੋਰ ਤੂੰ ਕੀ ਖਾਵੇਂਗੀ ਭਾਈ?
ਮੈਂ ਤਾਂ ਮਟਰ ਪਨੀਰ ਖਾਊਂਗੀ, ਜਾਂ ਮੈਂ ਸ਼ਾਹੀ ਪਨੀਰ ਖਾਊਂਗੀ, ਜਾਂ ਮੈਂ ਬਰਗਰ ਖਾਊਂਗੀ ਤੇ ਜਾਂ ਮੈਂ ਪੀਜ਼ਾ ਖਾਊਂਗੀ। ਮੈਂ ਨਹੀਂ ਇਹ ਖਾਂਦੀ ਖੁੰਦੀ ਹੈਗੀ।
ਕੋਈ ਗੱਲ ਨਹੀਂ ਗਗਨ, ਤੂੰ ਫਿਕਰ ਨਾ ਕਰ।
ਚੜ੍ਹਦੇ ਤੇ ਚੜ੍ਹਦੀ ਆਉਂਦੀ ਆ।
ਵੈਸੇ ਵੀ ਤੈਨੂੰ ਪਤਾ ਨਾ ਤੇਰੇ ਜੀਜੂ ਨੇ ਅੰਦਰ ਤੰਦੂਰੀ ਰੋਟੀ ਤੇ ਪਨੀਰ ਦੀ ਸਬਜ਼ੀ ਲੈ ਕੇ ਰੱਖੀ ਹੋਈ ਹੈ, ਆਪਾਂ ਉਹ ਖਾਵਾਂਗੇ।
ਬੈਠ ਜਾ ਤਾਂ। ਅੱਛਾ ਅੱਛਾ। ਆ ਯਾਰ, ਮੈਂ ਤਾਂ ਤੇਰੇ ਕੰਨੀ ਧਿਆਨ ਹੀ ਨਹੀਂ ਦਿੱਤਾ। ਆਹ ਕੀ ਹਲਵਾ ਬਣਾ ਰੱਖਿਆ ਤੈਂ ਆਪਣਾ?
ਕੀ ਕਰਾਂ ਯਾਰ?
ਉਹ ਸ਼ਾਰਟ ਡਰੈਸ ਪਾਇਆ ਕਰਨਾ, ਮੈਂ ਤੈਨੂੰ ਪਿਛਲੀ ਵਾਰ ਲੈ ਕੇ ਭੇਜੀ ਸੀ ਤੇਰੇ ਬਰਥਡੇ ਤੇ, ਯਾਦ ਹੈ ਤੈਨੂੰ?
ਹਾਂ ਮੈਨੂੰ ਪਤਾ ਹੈ, ਵਨ ਪੀਸ।
ਹਾਂ, ਵਨ ਪੀਸ ਉਹ ਪਾਇਆ ਕਰ ਤੇ ਹਾਈ ਹੀਲ ਸੈਂਡਲਸ ਪਾ ਕੇ ਰੱਖਿਆ ਕਰ ਘਰੇ। ਕੀ ਵਾਲਾਂ ਦਾ ਕੀ ਹਾਲ ਕਰ ਰੱਖਿਆ ਆ ਤੂੰ?
ਹਾਂ, ਸਹੀ ਗੱਲ ਹੈ ਭਾਈ, ਸਾਡੇ ਤਾਂ ਘਰੇ ਕੋਈ ਕੰਮ ਨਹੀਂ ਧੰਦਾ ਨਹੀਂ ਹੈ ਨਾ।
ਥੋੜੀ ਹਾਂ, ਹਾਈ ਪੋਨੀ ਕਰਕੇ ਰੱਖਿਆ।
ਹਾਂ, ਅਸੀਂ ਹਾਂ, ਸਹੀ ਗੱਲ ਹੈ।
ਕੰਮ ਕਰਕੇ ਕੀ ਲੈਣਾ, ਆਈ ਤਾਂ ਐਸ਼ ਦੀ ਜ਼ਿੰਦਗੀ ਆ ਨਾ।
ਹਾਂ, ਸੱਚੀ ਗੱਲ ਹੈ ਭਾਈ, ਸਾਡੇ ਵਰਗੇ ਤਾਂ ਐਵੇਂ ਕਾਮਲੇ ਸੀ ਜਿਹੜੇ ਘੱਟਾ ਢੋ ਢੋ ਸਾਰੀਆਂ ਘਰਦਾਰ ਬਣਾਤਾ।
ਹਾਂ।
ਅਸੀਂ ਤਾਂ ਨਹੀਂ ਇਹੋ ਜਿਹਾ ਕੁਛ ਜਾਣਦੇ ਤੇ ਭਾਈ।
ਓਹੋ ਬੇਬੇ ਜੀ, ਮੇਰੀ ਗੱਲ ਸੁਣੋ, ਇਹ ਇੱਥੇ ਨਹੀਂ ਰਹਿਣਾ ਚਾਹੁੰਦੇ। ਵੈਸੇ ਵੀ ਇਹਨਾਂ ਨੇ ਤਾਂ ਮੋਹਾਲੀ ਜਾਣਾ ਆ। ਮੈਂ ਤਾਂ ਕਿਹਾ ਮੇਰੇ ਕੋਲ ਰਹੋ, ਕਿਉਂਕਿ ਦੇਖੋ ਮੈਂ ਤਾਂ ਮੈਰਿਜ ਵੀ ਨਹੀਂ ਹੋਈ ਹੈਗੀ, ਮੈਂ ਤਾਂ ਇਕੱਲੀ ਫਿਰ ਵੀ ਇਕੱਲੀ ਰਹਿੰਦੀ ਆ।
ਹੂੰ।
ਮੈਂ ਉਹ ਮੁੰਡਾ ਲੱਭਣਾ ਆ ਜਿਹੜਾ ਇਕੱਲਾ ਹੋਵੇ, ਬਿਲਕੁਲ ਇਕੱਲਾ।
ਹਾਂ, ਸੱਸ ਨਾ ਹੋਵੇ। ਨਾ ਸੱਸ ਨਾ ਸਹੁਰਾ ਹਨਾ।
ਨਾ ਨਾ, ਕੋਈ ਵੀ ਨਾ ਹੋਵੇ, ਇਕੱਲੇ।
ਚੱਲ ਭਾਈ, ਇਹ ਤਾਂ ਬਾਹਲੀ ਵਧੀਆ ਗੱਲ ਹੈ।
ਬਿਲਕੁਲ ਸਹੀ ਹੈ ਗਗਨ।
ਬਹੁਤ ਵਧੀਆ।
ਹੈਂ, ਕੱਲੀ ਜਾਣੀ ਵਿਆਹ ਕਰਵਾ ਲੇਂਗੀ।
ਐਵੇਂ ਹੀ ਪੁੱਛਣਾ ਪੈਂਦਾ ਬੁੜੀਆਂ ਨੂੰ, ਐਵੇਂ ਸੌ ਟੋਕਦੀਆਂ ਨੇ, ਰੋਕਦੀਆਂ ਨੇ, ਐ ਨਾ ਕਰੋ, ਐ ਹੋ ਜੂ ਐ।
ਹੂੰ।
ਮੈਨੂੰ ਤਾਂ ਬੜਾ ਬੁਰਾ ਲੱਗਦਾ। ਮੈਂ ਤਾਂ ਇਹਨੂੰ ਵੀ ਪਸੰਦ ਨਹੀਂ ਕਰਦੀ ਕਿ ਇਹਨੇ ਏਦਾਂ ਫੈਮਿਲੀ ਦੇ ਵਿੱਚ ਮੈਰਿਜ ਕਰਵਾ ਕਿਵੇਂ ਲਈ, ਐਡਜਸਟ ਕਰਦੀ ਕਿਵੇਂ ਆ, ਸਮਝ ਨਹੀਂ ਆਉਂਦੀ ਮੈਨੂੰ।
ਤਾਂ ਸਹੀ ਗੱਲ ਹੈ ਭਾਈ, ਆਪਦਾ ਆਪਦਾ ਢਿੱਡ ਚਾਹੀਦਾ ਖਾਣ ਨੂੰ ਹਨਾ, ਸੱਸ ਸਹੁਰੇ ਦੀ ਤਾਂ ਕੋਈ ਲੋੜ ਹੀ ਨਹੀਂ ਕੱਲਿਆਂ।
ਮੰਮੀ ਪਲੀਜ਼ ਪਲੀਜ਼, ਤੁਸੀਂ ਮੈਨੂੰ ਤਾਂ ਬਹੁਤ ਕੁਝ ਬੋਲ ਦਿੰਦੇ ਹੋ, ਠੀਕ ਹੈ, ਲੇਕਿਨ ਮੇਰੀ ਭੈਣ ਆਈ ਨੂੰ ਨਾ ਇਸ ਤਰ੍ਹਾਂ ਉਹਦੀ ਬੇਇੱਜ਼ਤੀ ਨਾ ਕਰੋ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਹਲੇ ਵੀ ਕਹਿੰਦੀ ਆ, ਜੇ ਨਹੀਂ ਪਸੰਦ ਨਾ ਨਿਮੇੜ ਦੇ, ਬਟ ਬਾਹਾ ਕੋਰਟ ਦੇ ਵਿੱਚ ਡਿਵੋਰਸ ਲੈ ਲਾ।
ਕੁੜੇ ਵੀਰ, ਮੇਰੀ ਗੱਲ ਸੁਣ। ਹਾਂ ਹਾਂ,
ਵਧੀਆ ਆਪਦਾ ਵਧੀਆ ਲੱਭੀ ਜਿਹਦੇ ਨਾਲ ਕਿ ਤੂੰ ਪਹਿਲਾਂ ਉਹਨੂੰ ਦੇਖੇ ਕਿ ਤੈਨੂੰ ਘੁਮਾਉਂਦਾ ਫਿਰਾਂਦਾ ਆ ਜਾਂ ਤੇਰੇ ਲਾਇਕ ਹੈਗਾ ਵੀ ਆ ਜਾਂ ਨਹੀਂ। ਐਵੇਂ ਪਾਪਾ ਦੇ ਕਹਿਣ ਤੇ ਮੈਰਿਜ ਕਰਵਾਉਣ ਦਾ ਕੋਈ ਫਾਇਦਾ ਹੋਇਆ?
ਕੋਈ ਫਾਇਦਾ ਨਹੀਂ ਹੋਇਆ। ਪਾਪਾ ਨੇ ਨਾ ਸਹੀ ਗੱਲ ਹੈ, ਖੁਦ ਮੇਰੀ ਲਾਈਫ ਖਰਾਬ ਕਰਤੀ ਆ।
ਹੈ ਕੀ ਫਾਇਦਾ ਆ?
ਇਹ ਤਾਂ ਕੀ ਪਤਾ ਭਾਈ, ਲਾਈਫ ਸਾਡੀ ਖਰਾਬ ਹੋਈ ਆ ਕਿ ਤੇਰੀ ਹੋਈ ਆ, ਇਹ ਤਾਂ ਰੱਬ ਜਾਣਦਾ ਹੈ, ਸਾਨੂੰ ਪਤਾ
ਨਾ
ਵੈਸੇ ਮੇਰੀ
ਹੈ। ਹਾਂ
ਹਾਲੇ ਤੱਕ ਤਾਂ ਬੇਬੇ ਜੀ ਮੇਰੀ ਭੈਣ ਦੀ ਹੋਈ ਆ, ਤੁਹਾਡੀ ਤਾਂ ਕੋਈ ਲਾਈਫ ਖਰਾਬ ਨਹੀਂ ਹੋਈ।
ਤੁਹਾਡੇ ਲਈ ਤਾਂ ਸਾਰਾ ਕੁਝ ਹੈਗਾ ਹੀ ਹੈ ਨਾ, ਤੁਹਾਡਾ ਮੁੰਡਾ ਹੈਗਾ ਦੂਜਾ, ਤੁਹਾਡੀ ਨੂੰਹ ਹੈਗੀ ਆ।
ਐਦਾਂ ਦੇ ਤਾਂ ਨਾ ਜਿੱਦਾਂ ਤੁਸੀਂ ਕੱਪੜੇ ਪਾ ਰੱਖੇ ਆ, ਬੂਟ ਵਗੈਰਾ ਪਾ ਰੱਖੇ ਨੇ ਨਾ, ਸਾਡੇ ਆਂਟੀ ਆ ਝਾੜੂ ਪੋਚਾ ਲਾਉਣ ਵਾਲੀ ਪੀਜੀ 'ਚ, ਉਹ ਪਾਉਂਦੀ ਹੈ, ਅਸੀਂ ਨਹੀਂ ਕਦੇ ਵੀ।
ਭਾਈ ਮੇਰੀ ਗੱਲ ਸੁਣ ਲੈ, ਅਸੀਂ ਤਾਂ ਹੈਗੇ ਕਬੀਲਦਾਰ, ਅਸੀਂ ਤੁਹਾਡੀ ਰੀਸ ਕਿੱਥੋਂ ਕਰ ਸਕਦੇ ਆ? ਤੁਹਾਡੀਆਂ ਤਾਂ ਪੜ੍ਹੀਆਂ ਲਿਖੀਆਂ ਵਾਲੀਆਂ ਗੱਲਾਂ ਹੈ, ਅਸੀਂ ਤਾਂ ਘਰੇ ਆਟਾ ਵੀ ਤੇ ਘਰੇ ਪੀ ਲੈਣਾ ਚੱਕੀ ਤੇ।
ਓਹੋ, ਉਹ ਤੇਰੀ ਅਨਪੜ੍ਹ ਜੀ ਜਠਾਣੀ ਕਿੱਥੇ ਆ?
ਹਾਂ
ਇੱਥੇ ਹੀ ਹੋਊਗੀ ਕਿਤੇ।
ਨਾਲੇ ਬੇਬੇ ਜੀ ਮੇਰੀ ਗੱਲ ਸੁਣੋ, ਜੇ ਤੁਸੀਂ ਕੰਮ ਹੀ ਕਰਵਾਉਣਾ ਸੀ ਨਾ ਤਾਂ ਫਿਰ ਉਹੋ ਜਿਹੀ ਕੁੜੀ ਲੱਭਣੀ ਸੀ। ਮੇਰੇ ਪਿਓ ਨੇ ਟਰੱਕ ਭਰ ਕੇ ਦਾਜ ਦਾ ਦਿੱਤਾ ਹੈ, ਨਾਲੇ 20 ਲੱਖ ਰੁਪਈਆ ਦਿੱਤਾ ਆ, ਉਹ ਨਹੀਂ ਸੀ ਲੈਣਾ ਤੁਸੀਂ।
ਨਾ ਕੁੜੇ
ਮੈਨੂੰ ਤਾਂ ਇਹ ਗੱਲ ਨਹੀਂ ਸਮਝ ਆਉਂਦੀ ਗਗਨ, ਜਿਹੜਾ ਉਹ 20 ਲੱਖ ਹੈ ਲੱਗਿਆ ਕਿੱਥੇ ਹੈ? ਕਿੱਥੇ ਉਹ ਪੈਸਾ?
ਪਤਾ ਹੀ ਨਹੀਂ।
ਮੈਨੂੰ ਤਾਂ ਦਿਖਦਾ ਹੀ ਨਹੀਂ।
ਗੱਡੀ ਵੀ ਮੇਰੀ ਭੈਣ ਲੈ ਕੇ ਆਈ ਹੈ, ਨਾਲੇ ਸਭ ਕੁਝ ਲੈ ਕੇ ਆਈ ਹੈ।
ਤਾਂ ਸੋਨੂੰ ਹਿਸਾਬ ਕਿਤਾਬ ਦੇਈਏ। ਮੇਰੀ ਗੱਲ ਸੁਣ ਲਾ, ਮੇਰਾ ਪੁੱਤ ਲੱਖੀ ਕਰੋੜੀ ਨਹੀਂ ਮਿਲਦਾ ਹੈ, ਜਿਹੜਾ ਲੱਖਾਂ ਕਰੋੜਾਂ ਦਾ ਮੇਰਾ ਪੁੱਤ ਨੇ ਕਾਠ ਮਾਰ ਕੇ ਰੱਖ ਲਿਆ।
ਓ ਹੈਲੋ ਬੇਬੇ ਜੀ ਮੇਰੀ ਗੱਲ ਸੁਣੋ, ਸਾਡੀ ਕੁੜੀ ਵੀ ਕਰੋੜਾਂ ਦੀ ਹੈ, ਅਰਬਾਂ ਦੀ ਆ, ਤੁਹਾਡਾ ਤਾਂ ਲੱਖਾਂ 'ਚ ਹੀ ਆਂਦਾ ਆ ਮੁੰਡਾ।
ਨਹੀਂ ਮੇਰੇ ਪੁੱਤ ਨੂੰ ਤਾਂ ਰਿਸ਼ਤੇ ਬਥੇਰੇ ਆਲੇ ਦੁਆਲੇ ਫਿਰਦੇ ਸੀ ਰਿਸ਼ਤੇ ਦੇ।
ਫਿਰ ਕਰਾ ਲੈਂਦੇ, ਸਾਡੀ ਕੁੜੀ ਪਿੱਛੇ ਕਾਹਤੋਂ ਫਿਰਦੇ ਸੀਗੇ?
ਹਾਂ
ਦਿਸਦਾ ਹੀ ਹੈ ਮੈਨੂੰ। ਆ ਜੀਜੂ ਜੀ, ਜੀਜੂ ਦੀਦੀ ਬੁਲਾਓ ਨਾ।
ਕਿਸਮਤ ਸਾਡੀ ਫੁੱਟ ਗਈ ਕਿਸਮਤ।
ਪਾਲੀ, ਤੂੰ ਮੇਰੀ ਜਠਾਣੀ ਦੇਖ ਸਭ ਤੋਂ ਪਹਿਲਾਂ ਤਾਂ, ਅਨਪੜ੍ਹ ਜੀ।
ਬੁਲਾ ਲੈ ਭਾਈ ਤੇਰੇ ਜੀਜੂ ਨੂੰ। ਹਾਂ ਕਿੱਥੇ ਜੀਜੂ ਲਾਈ ਆ, ਕਿੱਥੇ ਜੀਜੂ
ਪਾਲੀ,
ਉਹ ਕਿਵੇਂ ਰਹਿੰਦੀ ਹੈ ਤੇਰੇ ਨਾਲ?
ਉਹ ਵੀ ਇਹਦੇ ਨਾਲੋਂ ਵੀ ਉੱਪਰ ਹੈ ਉਹ ਤਾਂ,
ਸਾਡੇ
ਚਮਚੀ ਹੈ
ਸਾਡੇ ਤਾਂ ਸਾਰਿਆਂ ਦੀ ਬਸ ਕਿਸਮਤ ਫੁੱਟ ਗਈ, ਕੀ ਕਰੀਏ, ਇੱਕ ਪੁੱਤ ਵਿਆਹੇ ਬਿਨਾਂ ਸਰਿਆ ਨਹੀਂ, ਕਰੀਏ
ਸਾਈਕੋ ਇੱਕ ਤਰ੍ਹਾਂ ਦੀ।
ਬੇਬੇ
ਬੇਬੇ ਪਲੀਜ਼ ਮੇਰੀ ਭੈਣ ਤੋਂ ਹੋਰ ਬੇਇੱਜ਼ਤੀ ਨਾ ਕਰਵਾਓ, ਆਪਦਾ ਮੂੰਹ ਬੰਦ ਕਰਕੇ ਰੱਖੋ।
ਕਿਹੜੇ ਖੂਹ ਚ ਡਿੱਗੀਏ ਅਸੀਂ। ਨਹੀਂ ਤੇਰੀ ਭੈਣ ਨੇ ਬਥੇਰੀ ਬੇਇੱਜ਼ਤੀ ਕਰਤੀ ਮੇਰੀ, ਬਥੇਰੀ ਕਰਤੀ।
ਹੈਲੋ, ਮੈਂ ਸਤਿ ਸ੍ਰੀ ਅਕਾਲ ਨਹੀਂ ਬੁਲਾ ਸਕਦੀ?
ਹਾਂ ਮੈਨੂੰ ਵੀ ਆਹੀ ਕੁਛ ਕਰਿਆ ਤੀ ਆ ਕੇ, ਹੈ ਮੈਨੂੰ ਵੀ।
ਓਹੋ ਲੈ, ਅਨਪੜ੍ਹ ਜੀ ਨਾ, ਉਹ ਵੀ ਸੱਚੀ ਅਨਪੜ੍ਹ ਹੈ,
ਹਾਂ
ਮੈਂ ਤੈਨੂੰ ਕਿਹਾ ਸੀ ਨਾ।
ਸੱਚੀ ਕਹਿੰਦੀ ਸੀਗੀ ਤੂੰ।
ਨਾ ਮੈਨੂੰ ਵੀ ਆਹੀ ਕੁਛ ਕਿਹਾ ਤੀ ਭਾਈ ਆ ਕੇ ਨੇ, ਕੀ ਕਰਾਂ ਹੈ, ਮਾੜਾ ਮੋਟਾ ਬੋਲਣ ਦੀ ਤਮੀਜ਼ ਚਾਹੀਦੀ ਐ।
ਸਹੀ ਗੱਲ ਹੈ ਨਾ ਬੇਬੇ। ਬੇਬੇ ਜੀ ਤਮੀਜ਼ ਹੀ ਹੈ ਮੇਰੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾਗਾ।
ਆਹ ਹਲੂਆ ਹੁਲੀਏ ਜਾ, ਆਹ ਹਲੂਆ ਹੁਲੀਏ ਜੇ ਸਾਨੂੰ ਨਹੀਂ ਆਉਂਦੇ ਹੈ, ਸਾਨੂੰ ਤਾਂ ਸਿੱਧੀ ਸਤਿ ਸ੍ਰੀ ਅਕਾਲ ਆਉਂਦੀ ਐ ਭਾਈ।
ਬੇਬੇ ਜੀ ਆਉਣਗੇ ਕਿੱਥੇ? ਕਾਲਜ ਦਾ ਮੂੰਹ ਦੇਖਿਆ ਆ ਤੁਸੀਂ?
ਹਾਂ ਨਾ ਨਾ ਵੀਰੋ,
ਐਨੇ ਐਨੇ ਮਹਿੰਗੇ ਕਾਲਜਾਂ ਦੇ ਵਿੱਚ ਕੋਈ ਪੜ੍ਹਾ। ਆਹ ਦੇਖ ਲਓ ਜੀਜਾ ਜੀ, ਤੁਹਾਡੀ ਮੰਮਾ ਬੇਇੱਜ਼ਤੀ ਕਰਨ ਲੱਗੇ ਨੇ ਮੇਰੇ।
ਲੈ ਮੈਂ ਤਾਂ ਬੇਇੱਜ਼ਤੀ ਨੂੰ ਕੀ ਕਹਿੰਦੀ ਆ ਭਾਈ, ਮੈਨੂੰ ਹਲੂਆ ਕਹਿੰਦੀ ਤੀ
ਪਲੀਜ਼ ਗੋਲਡੀ ਆਪਣੀ ਮੰਮਾ ਨੂੰ ਸਮਝਾ ਦੇ, ਦੋਨੋਂ ਘਰ ਛੱਡ ਕੇ ਚਲੇ ਜਾਂਗੇ।
ਚੁੱਪ ਕਰ ਜਾ ਡਿੰਪਲ, ਮੈਂ ਦੇਖੀ ਜਾਂਦਾ, ਆਪਦਾ ਘਰ ਤੱਕ ਤਾਂ ਚੱਲੀ ਜਾਂਦਾ, ਇਹਦਾ ਤੀਜੇ ਥਾਂ ਮਾਂ ਨੂੰ ਬੋਲਣ ਦਾ ਕੀ ਹੱਕ ਆ?
ਭਾਈ, ਮੈਨੂੰ ਹਲੂਆ ਕਹਿੰਦੀ ਆ ਕਿ ਹਲੂਆ ਲੈ ਭਲਾ ਉਹ ਕੀ ਹੁੰਦਾ?
ਜੀਜਾ ਜੀ ਮੈਂ ਤੀਜੇ ਥਾਂ ਹੋ ਗਈ, ਕੀ ਗੱਲ? ਮੇਰੀ ਭੈਣ ਹੈ, ਮੈਂ ਬੋਲ ਸਕਦੀ ਆਂਗੀ।
ਬਈ ਭੈਣ ਆ, ਫਿਰ ਆਪਦੀ ਭੈਣ ਨੂੰ ਬੋਲ, ਤੂੰ ਮੇਰੀ ਮਾਂ ਨੂੰ ਕਿਵੇਂ ਬੋਲਦੀ ਐ?
ਮੇਰੀ ਗੱਲ ਸੁਣੋ ਜੀਜਾ ਜੀ, ਇਹ ਵੀ ਕਿਸੇ ਦੀ ਧੀ ਹੈਗੀ, ਠੀਕ ਆ?
ਲੈ
ਅਸੀਂ ਪਤਾ ਕਿੰਨੇ ਲਾਡ ਪਿਆਰ ਨਾਲ ਰੱਖੀ ਆ ਜੀਜਾ ਜੀ।
ਲਾਡ ਪਿਆਰ ਨੂੰ ਅਸੀਂ ਕਿਹੜੇ ਨੂੰ ਸੁਸਰੇ ਵਾਲੀ ਕਣਕ ਖਵਾਉਂਦੇ ਆ? ਨਾਲੇ ਬਈ ਤੂੰ ਘੱਟੋ ਘੱਟ ਵੱਡਿਆਂ ਨਾਲ ਬੋਲਣ ਦੀ ਅਕਲ ਤਾਂ ਲੈ ਲੈ, ਪੋਨੀ ਉੱਚੀ ਕਰਨਾ ਥੋੜੀ ਤੂੰ ਪੜ੍ਹੀ ਲਿਖੀ ਲੱਗਣ ਲੱਗ ਜਾਏਂਗੀ।
ਐਕਸਕਿਊਜ਼ ਮੀ, ਤਮੀਜ਼ ਨਾਲ ਬੋਲ, ਸਮਝ ਗਿਆ?
ਆਹ ਗਾਲਾਂ ਦਿੰਦੀ ਆ, ਆਹ ਗਾਲਾਂ ਦਿੰਦੀ ਆ, ਦੇਖ ਲੈ ਸੁਣ ਲੈ ਮੁੰਡਿਆ,
ਹਾਂ
ਗੋਲਡੀ ਸ਼ਟ ਅਪ ਪਲੀਜ਼ ਯਾਰ।
ਦੇਖ ਮੈਂ ਕੁਛ ਖਾ ਕੇ ਮਰ ਜੂ।
ਹਾਂ ਬੋਲਦੀ ਆ।
ਆਹ ਦੇਖ ਲੈ ਕਿਵੇਂ ਅੰਗਰੇਜ਼ੀ ਚ ਗਾਲਾਂ ਦਿੰਦੀ ਆ।
ਐਕਸਕਿਊਜ਼ ਮੀ।
ਹਾਏ ਬੇ ਮਾਮਾ ਮਰ ਜਾ, ਮੈਂ ਤਾਂ ਮੱਚ ਜਾ ਖੜੀ ਹੋਈ। ਦੇਖ ਲੈ ਕਿਵੇਂ ਅੰਗਰੇਜ਼ੀ ਚ ਗਾਲਾਂ ਦੇਈ ਜਾਂਦੀ ਆ, ਕਿਹੜੇ ਵੇਲੇ ਹੋ ਗਏ। ਤੂੰ ਇਸ ਨੂੰ ਫੜ ਲੈ ਤਾਂ ਹੁਣ ਤੋਂ।
ਚੁੱਪ ਕਰ ਜੋ, ਐ ਕਿਵੇਂ ਹੱਥ ਲਾਊਗਾ?
ਫੇਰ ਤੂੰ ਗਾਲਾਂ ਕਿਵੇਂ
ਡਿੰਪਲ, ਸਮਝਾ ਲੈ ਇਹਨਾਂ ਨੂੰ।
ਹਾਂ, ਗਾਲਾਂ ਕਿਵੇਂ
ਦਿੰਨੀ ਆ ਸਾਨੂੰ?
ਤੂੰ ਹੀ ਆ ਕੇ ਬਸ ਆਹ ਕੱਲੀ
ਦੇ, ਕੋਈ ਲੋੜ ਨਹੀਂ ਮਾਸੜ।
ਜਿੰਨਾ ਹੋਣਾ ਸੀ ਨਾ ਹੋ ਚੁੱਕਿਆ ਹੈ, ਮੈਂ ਆਪਣੀ ਭੈਣ ਨਾਲ ਜਾ ਰਹੀ ਹਾਂ ਘਰ ਛੱਡ ਕੇ।
ਹਾਂ ਹਾਂ, ਇੱਥੇ
ਵਗ ਜਾ।
ਚੱਲ ਯਾਰ।
ਮੇਰੀ ਭੈਣ ਨਹੀਂ ਰਹੂਗੀ, ਨਾਲੇ ਜਿੰਨਾ ਕੁਛ ਹੈ ਨਾ ਸਾਰਾ ਕੋਰਟ ਦੇ ਵਿੱਚ ਡਬਲ ਕਰਕੇ ਲਵਾਂਗੇ, 20 ਦਾ ਵੀ 40 ਲੱਖ ਲਵਾਂਗੇ।
ਹਾਂ, ਦੇਵਾਂਗੇ ਤੈਨੂੰ ਡਬਲ ਕਰਕੇ।
ਪਤਾ ਤੁਹਾਡਾ 40 ਦਾ ਰਜਵਾੜਿਆਂ ਦਾ, ਇਹ ਤਾਂ
ਬੇਬੇ
ਹੋਰ
ਆਏ ਗਏ ਤੋਂ ਮੇਰੇ ਤੋਂ ਖਾਣ ਪੀਣ ਦੇ ਪੈਸੇ ਵੀ ਸ਼ਗਨ ਕਹਿ ਕੇ ਲੈ ਲੈਂਦੀਆਂ ਨੇ ਭੁੱਖੜ
ਬੇ ਬੱਸ ਵੀ
ਬਸ
ਜੀਆਂ।
ਵਗ ਜਾ ਤੂੰ ਹੁਣ ਉਹਨਾਂ ਦੀ ਚਮਚਾ ਤੂੰ।
ਨਾ, ਹੁਣ ਤੈਨੂੰ ਪਤਾ ਲੱਗ ਗਿਆ ਵੀ ਕਿੱਡੀ ਕੁ ਮੇਰੀ ਇੱਜ਼ਤ ਕਰਦੀ ਆ ਇਹ। ਆਦੀ ਭੈਣ ਵੀ ਸੌ ਸੌ ਕੁਛ ਬੋਲ ਗਈ ਆ।
ਉਹ ਮਾਂ, ਸਾਰਾ ਕੁਝ ਚੱਲ ਜਾਂਦਾ, ਸਾਰਾ ਕੁਝ ਚੱਲ ਜਾਂਦਾ, ਤੇਰਾ ਨਹੀਂ ਉਹ ਕਰਦਾ ਮੈਂ ਤੇ ਤੈਨੂੰ ਨਹੀਂ ਮਾੜਾ ਕਹਾ ਸਕਦਾ।
ਇੰਨੀਆਂ ਗਾਲਾਂ ਮੈਂ ਤਾਂ ਕਿਸੇ ਤੋਂ ਨਾ ਖਾਵਾਂ। ਆ ਤੇਰੇ ਸਾਹਮਣੇ ਕਿੰਨੀਆਂ ਗਾਲਾਂ ਦੇਗੀ ਮੈਨੂੰ ਤਾਂ।
ਬੇਬੇ ਬਹਿ ਜਾ ਬਸ।
ਮੈਂ ਤਾਂ ਕਾਲਜਾ ਮੱਚ ਗਿਆ, ਮੈਂ ਤਾਂ ਕਿਸੇ ਅੱਜ ਤੱਕ ਰੋਈ ਨਹੀਂ ਕਹਾਈ, ਇਹ ਬੈਤਲ ਮੈਨੂੰ ਗਾਲਾਂ ਦੇਗੀ।
ਬੇਬੇ ਮੇਰੀ ਗੱਲ ਤਾਂ ਸੁਣ, ਆ ਵੀ ਪਤਾ ਹੁਣ ਤੇਰੇ ਪੱਖ ਦਾ ਕਿਉਂ ਹੋਇਆ? ਕਿਉਂਕਿ ਉਹਨੂੰ ਪਤਾ ਹੈ ਵੀ ਉਹ ਬਾਗੀ ਆ ਹਨਾ, ਹੁਣ ਇੱਥੇ ਮੈਨੂੰ ਰੋਟੀ ਕੌਣ ਦਊਗਾ ਬਣਾ ਕੇ?
ਆਹ ਹੀ ਆ, ਦੇਖ ਲੈ ਮਿੱਠਾ ਲੁੱਚਾ ਇਹ ਕੰਜਰ, ਮੈਂ ਸਭ ਜਾਣਦੀ ਹਾਂ ਇਹਦੀਆਂ ਕਰਤੂਤਾਂ ਨੂੰ।
ਹਾਂ ਬਸ ਬੇਬੇ ਵਧੀਆ, ਇੱਥੋਂ ਟਲ ਗਈਆਂ।
ਹਾਂ, ਕਲੇਸ਼ ਮੁੱਕ।